ਸ਼ਾਬਾਸ਼ ਏ ਪੁੱਤ ਤੇਰੇ, ਆ ਤਾਂ ਤੂੰ ਬੜਾ ਸੋਹਣਾ ਕੰਮ ਕੀਤਾ ਉਹਨੂੰ ਘਰੋਂ ਕੱਢ ਕੇ। ਨਾਲੇ ਮੇਰੀ ਗੱਲ ਸੁਣ ਲੈ, ਇਹਨੂੰ ਬਾਅਦ ਉਹ ਕਿੰਨੀਆਂ ਮਰਜ਼ੀ ਆਪਣੀਆਂ ਮਿੰਨਤਾਂ ਕੱਢ ਲੈ, ਆਪਾਂ ਨੂੰ ਘਰੇ ਨਹੀਂ ਵੜਨ ਦੇਣਾ।
ਨਾ ਬੇਬੇ, ਸਵਾਲ ਹੀ ਨਹੀਂ ਪੈਦਾ ਹੁੰਦਾ। ਆਪਣੇ ਘਰ ਦੇ ਵਿੱਚ ਹੁਣ ਉਹ ਪੈਰ ਪਾ ਜੇ? ਕਦੇ ਵੀ ਨਹੀਂ।
ਮੈਂ ਤਾਂ ਐ ਕਹਿਣੀ ਆ, ਹਾਂ ਕੁੜੀਆਂ ਵੀ ਉਹਦੇ ਕੋਲੇ ਸਿੱਟ, ਆਪੇ ਪਾਲੂ, ਨਾਲੇ ਉਹਨੂੰ ਸੇਕ ਲੱਗੂਗਾ।
ਉਹ ਬੇਬੇ, ਜੇ ਆਪਾਂ ਕੁੜੀਆਂ ਉਹਦੇ ਕੋਲ ਸਿੱਟਤੀਆਂ, ਪਿੰਡ ਵਾਲੇ ਕੀ ਕਹਿਣਗੇ? 100 ਸਵਾਲ ਉੱਠਣਗੇ। ਨਾਲੇ ਕੁੜੀਆਂ ਕਾਹਤੋਂ, ਕੁੜੀਆਂ ਤਾਂ ਆਪਣੀਆਂ ਨੇ, ਉਹ ਤੋਂ ਆਪਾਂ ਕੀ ਕਰਾਉਣਾ? ਉਹਨੂੰ ਭੇਜ ਦੇਣਾ, ਬੁਲਬੁਲ ਹੈਗੀ ਆ, ਸਾਂਭੀ ਜਾਊਗੀ ਕੁੜੀਆਂ ਨੂੰ।
ਵੀ ਚੱਲ ਠੀਕ ਹੈ, ਬਸ ਇਹ ਤੂੰ ਸਾਰੀ ਜ਼ਿੰਮੇਵਾਰੀ ਬੁਲਬੁਲ ਦੇ ਸਿਰ ਤੇ ਸਿੱਟ ਦੇ। ਹੁਣ ਤਾਂ ਬਸ ਮੈਨੂੰ ਇੱਕੋ ਹੀ ਫਿਕਰ ਹੈ ਵੀ ਉਹ ਕਾਗਜ਼ ਮੇਰੇ ਹੱਥ ਲੱਗ ਜੇ। ਮੈਨੂੰ ਤਾਂ ਇਸ਼ੂ ਦੀ ਸਮਝ ਨਹੀਂ ਆਉਂਦੀ, ਨਾਲ ਤਾਂ ਜੈ ਵੱਡੇ ਨੂੰ ਇੰਨਾ ਲੱਖਾਂ ਰੁਪਈਆ ਖਵਾਤਾ ਮੈਂ, ਨਾਲੇ ਫੇਰ ਗੱਲ ਸਿਰੇ ਨਹੀਂ ਚਾੜ ਕੇ ਗਿਆ।
ਹਾਂ।
ਵੀ ਦੱਸ ਕੱਲਾ ਉਹਨੂੰ ਜੇਲ੍ਹ 'ਚ ਤਾਂ ਕਰਾਤਾ, ਵੀ ਜਿਹੜਾ ਅਸਲੀ ਮੁੱਦਾ ਹੈ, ਉਹ ਤਾਂ ਖਤਮ ਕਰਨਾ ਹੈ ਆਪਾਂ।
ਲੱਖਾਂ ਰੁਪਏ ਇਸ਼ੂ ਨੂੰ ਦਿੱਤਾ ਬੇਬੇ? ਨਾਲੇ ਇਸ਼ੂ ਨੇ ਜੇਲ੍ਹ 'ਚ ਕਰਾਇਆ? ਕੀ ਕਹੀ ਜਾਂਦੀ ਹੈ ਬੇਬੇ ਤੂੰ? ਕਿਹੜੇ ਕਾਗਜ਼ਾਂ ਦੀ ਗੱਲ ਕਰੀ ਜਾਂਦੀ ਹੈ? ਦਿਮਾਗ ਠੀਕ ਹੈ ਤੇਰਾ?
ਲੈ, ਆ ਕੀ ਨਿਕਲ ਗਿਆ ਸੀ ਮੇਰੇ ਮੂੰਹ ਚੋਂ?
ਉਹ ਬੇਬੇ, ਤੈਨੂੰ ਕਹੀ ਹੈ ਨਾ, ਕਾਹਦੇ ਵਾਸਤੇ ਦੇ ਲੱਖਾਂ ਰੁਪਏ ਇਸ਼ੂ ਨੂੰ?
ਓਹੋ ਬੇ, ਪੈਸੇ ਕਾਹਦੇ ਦੇਣੇ ਸੀ, ਮੇਰੇ ਤਾਂ ਦਿਮਾਗ ਹੀ ਹੋਰ ਪਾਸੇ ਵਗ ਗਿਆ ਸੀ। ਉਹ ਤਾਂ ਮੈਨੂੰ ਐਂ ਕਹਿੰਦਾ ਸੀ ਮਰਨਾ, ਕਹਿੰਦਾ ਭੂਆ ਲੱਖ ਕੁ ਰੁਪਈਆ ਦੇ ਦੇ, ਕਹਿੰਦਾ ਮੈਂ ਉੱਤੇ ਚਵਾਰਾ ਪਾਉਣਾ ਹੈਗਾ।
ਹਾਂ।
ਮੈਂ ਜਵਾਬ ਦੇਤਾ, ਮੈਂ ਕਿਹਾ ਭਾਈ ਸਾਡੇ ਕੋਲੇ ਲੱਖ ਲੁੱਖ ਨਹੀਂ ਹੈਗਾ।
ਪਾਉਣਾ ਗਾ ਚਵਾਰਾ। ਨਾ ਗਿਆ ਕਿੱਧਰ ਹੁਣ ਉਹ?
ਵਗ ਗਿਆ ਉਹ ਤਾਂ ਪਿੰਡ।
ਵਗ ਗਿਆ?
ਹੋਰ।
ਸ਼ੁਕਰ ਆ ਵਗ ਗਿਆ, ਨਹੀਂ ਕਿਤੇ ਮੈਂ ਇੱਥੋਂ ਜੁੱਤੀਆਂ ਖਾਂਦਾ ਇੱਥੇ।
ਵੀ ਉਹ ਤੈਨੂੰ ਪਤਾ ਹੀ ਆ ਫਿਰ ਉਹਦੇ ਵੀ ਭਾਈ, ਤੈਨੂੰ ਪਤਾ ਰੌਲੇ ਰੱਪੇ ਜੇ ਚੱਲਦੇ ਰਹਿੰਦੇ ਹੈਗੇ। ਮੈਨੂੰ ਕਹਿੰਦਾ ਮੈਂ ਤਾਂ ਹੁਣ ਜਾਣਾ, ਮੈਂ ਕਿਹਾ ਚੱਲ ਵਗ ਜਾ।
ਇਸੇ ਗੱਲ ਮਾਰੀ ਬੇਬੇ ਮੈਂ ਉਹਨੂੰ ਇੱਥੇ ਨੀ ਰੱਖ ਕੇ ਰਾਜੀ ਸੀਗਾ।
ਚੱਲ ਕੋਈ ਨਹੀਂ ਪੁੱਤ, ਮੇਰੀ ਗੱਲ ਸੁਣ, ਚੱਲ ਐ ਤਾਂ ਰਿਸ਼ਤੇਦਾਰ ਆਉਂਦੇ ਹੀ ਹੁੰਦੇ ਹੈਗੇ, ਫੇਰ ਵੀ ਮੇਰਾ ਭਤੀਜਾ ਹੈਗਾ।
ਤੀਜਾ।
ਹੋਰ।
ਬੁਲਬੁਲ ਕੀ ਕਰਦੀ ਹੈ? ਜਵਾਕ ਨੂੰ ਵਧੀਆ ਸਾਂਭਦੀ ਹੈ ਨਾ? ਮੈਨੂੰ ਉਹ ਤੋਂ ਕੋਈ ਸ਼ਿਕਾਇਤ ਨਹੀਂ ਚਾਹੀਦੀ।
ਮੇਰੀ ਗੱਲ ਸੁਣ ਲਾ, ਅੱਜ ਦੀ ਘੜੀ ਤਾਂ ਜਵਾਕਾਂ ਨੂੰ ਵਧੀਆ ਸਾਂਭਦੀ ਐ। ਤੈਨੂੰ ਪਤਾ ਜਦੋਂ ਮਨਿੰਦਰ ਇੱਥੇ ਹੁੰਦੀ ਐ ਬੇ, ਉਹ ਵੀ ਤਾਂ ਫੇਰ ਹੀ ਤੜਫਦੀ ਐ, ਮਗਰੋਂ ਤਾਂ ਉਹ ਵੀ ਚੰਗੀ ਭਲੀ ਰਹਿੰਦੀ ਐ।
ਚਲ ਵਧੀਆ ਗੱਲ ਹੈ, ਉਹਨੂੰ ਕਹਿ ਕੁੜੀਆਂ ਕੜੀਆਂ ਨੂੰ ਸਾਰਿਆਂ ਨੂੰ ਕਹਿ ਰੋਟੀ ਆਪਦੇ ਹਿਸਾਬ ਨਾਲ ਖਵਾ ਲਿਆ ਕਰੇ ਟਾਈਮ ਤੇ।
ਕੋਈ ਨਹੀਂ, ਐਂ ਤਾਂ ਮੈਂ ਉਹਨੂੰ ਵੜਿਆ ਕੇ ਰੱਖਦੀ ਆਂਗੀ। ਬਸ ਤੂੰ ਇੱਕ ਗੱਲ ਤੇ ਪੱਕਾ ਰਹੀਂ, ਤੇਰੀਆਂ ਕਿੰਨੀਆਂ ਲੇਲੜੀਆਂ ਕੱਢ ਲਏ ਮਨਿੰਦਰ। ਠੀਕ ਹੈ, ਤੂੰ ਉਹਨੂੰ ਇਸ ਘਰ 'ਚ ਪੈਰ ਨਹੀਂ ਪਾਉਣ ਦੇਣਾ। ਬਸ ਉਹਦੇ ਨਾਲ ਹੁਣ ਕਹਾਣੀ ਖਤਮ ਕਰ ਦੇ, ਵਰਕਾ ਹੀ ਫਾੜ ਦੇ।
ਖਤਮ ਹੀ ਬੇਬੇ, ਖਤਮ ਹੀ ਹੈ। ਮੈਂ ਤੈਨੂੰ ਐਂ ਕਹਿਣਾ ਵੀ ਤੂੰ ਗੱਲ ਵਕੀਲ ਨਾਲ ਗੱਲ ਕਰ ਲੈ, ਠੀਕ ਹੈ? ਤੇ ਕਰ ਲੈ ਤੇ ਆਪਾਂ ਤਲਾਕ ਲੈ ਆਉਣੇ ਆ।
ਬਸ ਠੀਕ ਹੈ, ਲੋੜ ਨਹੀਂ, ਬਸ ਆਹ ਤਲਾਕ ਕਰ ਦੇ, ਆਪਣਾ ਖਹਿੜਾ ਛੁੱਟ ਜੂ।
ਹੋਰ ਕੀ ਹੈ? ਹਾਂ।
ਸਾਰੀ ਉਮਰ ਦੇ ਜੰਜਾਲ 'ਚ ਐਵੇਂ ਫਸੇ ਰਹਾਂਗੇ ਨਹੀਂ ਤਾਂ।
ਹੋਰ ਕੀ ਹੋਣਾ।
ਚੱਲ ਚੰਗਾ, ਮੇਰੀ ਗੱਲ ਸੁਣ, ਜਾਂ ਅੰਦਰ ਦੇਖ ਉਹ ਬੁਲਬੁਲ ਕੀ ਕਰਦੀ ਆ, ਉਹਨੂੰ ਕਹਿ ਦੇ ਕਿ ਭਾਈ ਰੋਟੀ ਬਣਾ ਲੈ ਟਾਈਮ ਨਾਲ।
ਰੋਟੀ ਤਾਂ ਹਜੇ ਬਣਾਈ ਨਹੀਂ ਉਹਨੇ। ਇਸੇ ਗੱਲ ਕਰਕੇ ਇਹ ਕੰਮ ਦੀ ਥੋੜੀ ਢਿੱਲੀ ਹੈ ਬੇਬੇ।
ਬੇ ਚੱਲ ਕੋਈ ਨਹੀਂ ਪੁੱਤ, ਹੁਣ ਕੁੜੀਆਂ ਨੂੰ ਵੀ ਸਾਂਭਦੀ ਉਲਝ ਜਾਂਦੀ ਐ ਇਕੱਲੀ ਜਾਣੀ।
ਕੁੜੀਆਂ ਨੂੰ ਕੀ, ਆਪਦੀ ਕੁੜੀ ਨੂੰ ਗੋਦੀ 'ਚ ਬਿਠਾ ਕੇ ਬੈਠੀ ਰਹਿੰਦੀ ਹੈ ਸਾਰਾ ਦਿਨ, ਹੋਰ ਕੀ ਕਰਦੀ ਹੈ ਇਹ? ਦੂਜੀਆਂ ਕੁੜੀਆਂ ਨੂੰ ਸਮਝਦੀ ਹੈ, ਮੈਨੂੰ ਪਤਾ ਹੀ ਹੈ।
ਚੱਲ ਚੰਗਾ, ਹੁਣ ਤੂੰ ਆਹ ਕੁਛ ਕਹਿ ਕੇ ਇਹਦੇ ਨਾਲ ਨਾ ਕਲੇਸ਼ ਖੜਾ ਕਰ ਲਈ।
ਤੇਰੇ 'ਚ ਵੀ ਹੈ ਨਹੀਂ ਸਮਾਈ ਭੋਰਾ।
ਚੱਲ ਕੋਈ ਗੱਲ ਨਹੀਂ, ਮੈਂ ਕਰਦਾ ਗੱਲ ਇਹਨੂੰ, ਤੇ ਤੂੰ ਮਾੜਾ ਜਿਹਾ ਸਮਝਾਇਆ ਕਰ ਕਿ ਉਹ ਕੁੜੀਆਂ ਵੀ ਦੂਜੀਆਂ ਵੀ ਤੇਰੀਆਂ ਹੀ ਨੇ, ਹੁਣ ਇਹਨੂੰ ਹੀ ਪਾਲਣੀਆਂ ਪੈਣਗੀਆਂ, ਸਾਰਾ ਖਰਚਾ ਪਾਣੀ ਆਪਾਂ ਹੀ ਕਰਨਾ, ਠੀਕ ਹੈ? ਬਸ ਇਹਨੇ ਤਾਂ ਕੱਲੀਆਂ ਪਾਲ ਪੋਸ ਕੇ ਵੱਡੀਆਂ ਕਰਨੀਆਂ ਨੇ।
ਆਹੋ।
ਹੈ ਉੱਤੇ ਸਿਰ ਤੇ ਹੱਥ ਹੀ ਧਰਨਾ ਇਹਨੂੰ, ਕਹਿ ਕੇ ਧਰ ਦੇ ਬਸ।
ਬੇ ਚੱਲ ਚੰਗਾ, ਹੁਣ ਤੂੰ ਮੈਨੂੰ ਸਿਖਾਏਂਗਾ ਬੜੇ, ਮੈਨੂੰ ਮੱਤਾਂ ਦੇਵੇਂਗਾ?
ਬਸ ਠੀਕ ਹੈ, ਚੱਲ ਠੀਕ ਹੈ, ਕੋਈ ਗੱਲ ਨਹੀਂ, ਮੈਂ ਕਹਿਣਾ ਉਹਨੂੰ ਜਾ ਕੇ।
ਮੈਨੂੰ ਤਾਂ ਐ ਸਮਝਣ ਲੱਗ ਜਾਂਦਾ ਜਿਵੇਂ ਕੋਈ ਮੈਂ ਜਵਾਕੜੀ ਹੁੰਨੀ ਆ ਕੱਲ ਹਾਂ।
ਉਹ ਨਹੀਂ ਬੇਬੇ, ਇਹ ਜਿਹੀ ਨਹੀਂ ਗੱਲ ਹੈਗੀ ਕੋਈ। ਬੁਲਬੁਲ।
ਲੈ, ਮੈਥੋਂ ਤਾਂ ਕਮਲੀ ਤੇ ਇਹਦੇ ਮੂੰਹ ਤੇ ਭਾਂਡੇ ਹੀ ਫੁੱਟ ਗਿਆ ਸੀਗਾ। ਦਿਮਾਗ ਹੀ ਖਾਨੀ ਕਿੱਧਰ ਦਾ ਕਿੱਧਰ ਵਗ ਜਾਂਦਾ ਹੈ। ਹੁਣ ਤਾਂ ਮੈਨੂੰ ਕੋਈ ਸਕੀਮ ਲਾਉਣੀ ਪਊ, ਬਸ ਕੇਰਾ ਕਾਗਜ਼ ਜੇ ਹੱਥ 'ਚ ਆ ਜਾਣ, ਫੇਰ ਦੇਖੀ ਇਹਨਾਂ ਦਾ ਪਿਓ ਧੀ ਦਾ ਬਣਦਾ ਕੀ ਹੈ। ਮੈਂ ਤਾਂ ਕਹਿਣੀ ਆ ਮੈਂ ਹੀ ਨਾ ਗੇੜਾ ਮਾਰਿਆ ਮਾ, ਰੋਲਾ ਫਰਾਲੀ ਕਰਿਆ ਉੱਥੇ, ਕਿਤੇ ਨਾ ਕਿਤੇ ਤਾਂ ਪਈ ਹੋਣਗੇ। ਚੱਲ ਲਾਉਣੀ ਆ ਕੋਈ ਸਕੀਮ।
ਦੇਖ ਲੈ ਭੈਣ, ਐ ਕਿਤੇ ਹੋ ਸਕਦਾ? ਕੋਈ ਗੱਲਬਾਤ ਤੈਨੂੰ ਲੱਗਦੀ ਹੈ ਵੀ ਇਹੋ ਜਿਹਾ ਕੁਝ ਕਰ ਦੂਗਾ ਇਹ, ਹੈਂ?
ਇਹ ਤਾਂ ਜਿਵੇਂ ਕਹਿੰਦੇ ਹੁੰਦੇ ਨਾ, ਕੋਈ ਹੱਥ ਧੋ ਕੇ ਮਗਰ ਪੈ ਗਿਆ। ਪਹਿਲਾਂ ਤਾਂ ਦੇਖ ਲੈ ਇੰਨੀ ਕੁ ਭੁੱਕੀ ਪਿੱਛੇ ਪੁਲਿਸ ਆ ਗਈ ਹੈ, ਉਦੋਂ ਮਸਾਂ ਛਡਾ ਕੇ ਲਿਆਂਦਾ। ਹੁਣ ਆਹ ਜਿਹੜਾ ਪਤਾ ਨਹੀਂ ਕਿਹਦਾ ਬੇੜਾ ਬੈਠਾ ਕਿਹਦਾ ਨਹੀਂ। ਨਾ ਭਲਾ ਤੂੰ ਮੈਨੂੰ ਐਂ ਦੱਸ, ਤੂੰ ਤਾਂ ਕੱਲ ਵਿਆਹੀ ਆਈ ਆ, ਮੈਂ ਤਾਂ ਤੈਥੋਂ ਪਹਿਲਾਂ ਦੀ ਜਾਣਦੀ ਆ ਤੇ ਬਾਈ ਦੇ ਸੁਭਾਅ ਦਾ ਸਾਰੇ ਪਿੰਡ ਨੂੰ ਪਤਾ ਹੈਗਾ।
ਉਹੀ ਤਾਂ ਮੈਂ ਤੈਨੂੰ ਕਹਿਣੀ ਆ ਭੈਣੇ, ਪਹਿਲਾਂ ਭੁੱਕੀ ਦੇ ਖੇਸ 'ਚ ਫਸਾਤਾ, ਹੁਣ ਆਹ ਤੋਹਮਤ ਲਾਤੀ ਇਹ ਤੇ। ਇਹ ਲੱਗਦਾ ਇਹੋ ਜਿਹਾ? ਦੱਸ, ਪਤਾ ਹੀ ਨਹੀਂ ਕਿਹੜਾ ਕੰਜਰ ਹੱਥ ਧੋ ਕੇ ਸਾਡੇ ਪਿੱਛੇ ਪੈ ਗਿਆ।
ਮੈਨੂੰ ਤਾਂ ਆਪ ਨਹੀਂ ਸਮਝ ਆਉਂਦੀ ਵੀ ਕਿਸੇ ਨਾਲ ਕੀ ਵੈਰ ਹੈ ਇਹਦਾ, ਸਿੱਧੇ ਪੁੱਧੇ ਬੰਦੇ ਦਾ, ਆਪਦਾ ਕਰਕੇ ਖਾਣ ਵਾਲਾ, ਦਸਾਂ ਨਹੁੰਆਂ ਦੀ ਕਮਾਈ, ਇਹ ਕਿਸੇ ਦਾ ਕੀ ਵਿਗਾੜਦਾਗਾ? ਇਸੇ ਗੱਲ ਦਾ ਤਾਂ ਮੈਨੂੰ ਫਿਕਰ ਵੱਡ ਵੱਡ ਖਾਈ ਜਾਂਦਾ ਵੀ ਆਹ ਗੱਲ ਦੂਜੇ ਕੁ ਦਿਨ ਬਣ ਕੀ ਜਾਂਦੀ ਹੈ।
ਮੈਂ ਤਾਂ ਐ ਸੋਚਦੀ ਆ ਵੀ ਹੁਣ ਆਹ ਦੋ ਧੀਆਂ ਦਾ ਬਣੂਗਾ ਕੀ, ਇਹ ਕਿਹਦੇ ਸਹਾਰੇ ਪਲਣਗੀਆਂ?
ਸਹੀ ਗੱਲ ਹੈ, ਤੁਹਾਡੇ ਆਸਰੇ ਜਵਾਕੜੀਆਂ ਛੱਡੀਆਂ ਸੀ ਮਨਿੰਦਰ ਨੇ, ਤੇ ਜਦੋਂ ਹੁਣ ਆਕੇ ਕਮਾਉਣ ਵਾਲਾ ਹੀ ਜੇਲ੍ਹ 'ਚ ਬਹਿ ਗਿਆ ਭਾਈ ਜਾ ਕੇ, ਤੇ ਹੁਣ ਤੂੰ ਕਿੱਥੋਂ ਲਿਆਏਂਗੀ ਤੇ ਕਿੱਥੋਂ ਖਵਾਏਂਗੀ? ਉੱਤੋਂ ਆ ਕੇ ਚੰਦਰੇ ਬੰਦਿਆਂ ਨਾਲ ਵਾਹ ਪਿਆ ਵਿਆ। ਆਹ ਪਰੇ ਨੂੰ ਹੱਕ ਮੱਝ, ਕੱਪੜਿਆਂ ਤੇ ਨਾ ਪਾ ਦੇ। ਦੇਖ ਲੈ ਭਾਈ, ਹੁਣ ਕੀ ਹੱਲ ਬਣੂਗਾ ਘਰ ਦਾ, ਕੀ ਤੂੰ ਕਰੇਂਗੀ ਤੇ ਕੀ ਤੂੰ ਜਵਾਕੜੀਆਂ ਨੂੰ ਪਾਲੇਂਗੀ? ਤੇਰੇ ਤੇ ਬੋਝ ਆ ਗਿਆ ਸਾਰਾ।
ਮੈਂ ਤਾਂ ਆਪ ਭੈਣੇ ਇਹੀ ਸੋਚਦੀ ਆ ਵੀ ਜੇ ਮੈਂ ਕਿਸੇ ਦੇ ਕੰਮ ਧੰਦਾ ਵੀ ਲੱਗਦੀ ਆ, ਫਿਰ ਇਹ ਜਵਾਕੜੀਆਂ ਕੱਲੀਆਂ ਨੇ, ਮੈਂ ਇਹਨਾਂ ਨੂੰ ਸਾਂਭਾਂ ਕਿ ਕਿਸੇ ਦੇ ਕੰਮ ਧੰਦਾ ਕਰੂੰਗੀ, ਮੈਂ ਕਿਵੇਂ ਪਾਲੂੰਗੀ? ਜੇ ਮਾੜਾ ਜਿਹਾ ਮਨਿੰਦਰ ਕਣੀਓ ਸਾਹ ਆਇਆ ਤੀ ਤਾਂ ਹੁਣ ਆਹ ਜੱਬ ਛਿੜ ਗਿਆ।
ਉਹੀ ਤਾਂ ਗੱਲ ਹੈ, ਆ ਤਾਂ ਯਾਦ ਚੇਤੇ ਨਹੀਂ ਸੀ ਵੀ ਆਹ ਗੱਲਾਂ ਬਣ ਜਾਣਗੀਆਂ। ਸਿਆਣਾ ਬਿਆਣਾ ਬੰਦਾ ਜਾਣ ਬੁੱਝ ਕੇ ਫਸਾ ਕੇ ਧਰਤਾ। ਅਗਲਾ ਕਹਿੰਦਾ ਨਾ ਕਿ ਟੁੱਕ ਖਾਂਦੇ ਨੂੰ ਨਹੀਂ ਕੋਈ ਜਰਦਾ, ਇਹ ਤਾਂ ਉਹ ਗੱਲ ਹੋਈ ਹੈ। ਇਹ ਜਿਹਨੇ ਮਾੜੀ ਕੀਤੀ ਹੈ ਨਾ, ਭਰਦਾ ਵੇਖੀ ਤੂੰ, ਤੇਰੇ ਸਾਹਮਣੇ ਹੈ ਇਹ ਗੱਲਾਂ।
ਮੈਨੂੰ ਤਾਂ ਐ ਲੱਗਦਾ ਵੀ ਕਿਸੇ ਨੇ ਜਾਣ ਬੁੱਝ ਕੇ ਇਹ ਕੰਮ ਕੀਤਾ ਗਾ।
ਲੈ, ਜਾਣ ਬੁੱਝ ਕੇ ਤਾਂ ਕੀਤਾ, ਹੋਰ ਮੈਨੂੰ ਵੀ ਪਤਾ, ਤੈਨੂੰ ਵੀ ਪਤਾ ਵੀ ਬਾਈ ਇਹੋ ਜਿਹਾ ਕਿੱਥੇ ਹੈ। ਜਾਣ ਕੇ ਫਸਾਇਆ ਕਿਸੇ ਨੇ ਵੀ ਇਹੋ ਜਿਹੇ ਕੰਮ ਚੋਂ ਬੰਦਾ ਨਿਕਲ ਨਹੀਂ ਸਕਦਾ।
ਮੰਮੀ। ਹੈਂ?
ਮਨਿੰਦਰ।
ਮਨਿੰਦਰ, ਹਾਏ।
ਕੀ ਹੋ ਗਿਆ ਪੁੱਤ? ਮਨਿੰਦਰ, ਰੋ ਨਾ, ਚੁੱਪ ਕਰ, ਚੁੱਪ ਕਰੋ ਭੈਣੇ ਤੁਸੀਂ ਵੀ।
ਮੰਮੀ, ਉਹਨਾਂ ਨੇ ਮੈਨੂੰ ਘਰੋਂ ਕੱਢਤਾ।
ਹੈ ਪੁੱਤ, ਘਰੋਂ ਕੱਢਤਾ ਤੈਨੂੰ?
ਕਹਿੰਦੇ ਤੇਰੇ ਪਿਓ ਨੇ ਇਹੋ ਜਿਹਾ ਕੁਝ ਕੀਤਾ, ਸਾਡੀ ਵੀ ਬਦਨਾਮੀ ਆ, ਅਸੀਂ ਤੈਨੂੰ ਘਰੇ ਨਹੀਂ ਰੱਖਦੇ। ਉਹਨਾਂ ਨੇ ਮੈਨੂੰ ਵੀ ਧੱਕੇ ਮਾਰ ਕੇ ਘਰੋਂ ਕੱਢਤਾ।
ਆ ਦੇਖ ਲੈ ਭੈਣੇ, ਕੀ ਤੋਂ ਕੀ ਬਣੀ ਜਾਂਦਾ, ਸਾਡੇ ਤਾਂ ਘਰ ਹੀ ਬਰਬਾਦ ਹੋਈ ਜਾਂਦਾ।
ਕੋਈ ਨਾ ਪੁੱਤ, ਤੂੰ ਫਿਕਰ ਨਾ ਕਰ ਮਨਿੰਦਰ, ਸਾਰਾ ਕੁਝ ਸਹੀ ਹੋ ਜੂ ਪੁੱਤ।
ਮਾਸੀ, ਤੈਨੂੰ ਪਤਾ ਨਾ ਮੇਰਾ ਪਿਓ ਇਹੋ ਜਿਹਾ ਕੁਝ ਨਹੀਂ ਕਰ ਸਕਦਾ, ਪਤਾ ਨਹੀਂ ਕੀ ਹੋਇਆ ਪਿਆ।
ਲੈ ਇਸੇ ਗੱਲ ਦਾ ਤਾਂ ਪੁੱਤ ਝੋਰਾ ਵੜ ਵੜ ਖਾਂਦਾਗਾ ਵੀ ਜਿਹਨੇ ਗਿੱਲੇ ਗੋਹੇ ਤੇ ਪੈਰ ਨਹੀਂ ਧਰਿਆ, ਉਹਨੂੰ ਅੱਜ ਚੱਕ ਕੇ ਜੇਲ੍ਹ 'ਚ ਦੇਤਾ। ਇਹ ਕਿਸੇ ਦਾ ਜ਼ਰੂਰ ਬੇੜਾ ਬੈਠਾ, ਐਵੇਂ ਨਹੀਂ ਉੱਥੋਂ ਤੱਕ ਗੱਲਾਂ ਗਈਆਂ।
ਨੀ ਮਾਂ, ਤੂੰ ਜਾ ਕੇ ਨਹੀਂ ਆਈ ਉੱਥੇ?
ਮੈਂ ਨਹੀਂ ਗਈ ਪੁੱਤ।
ਕਿਸੇ ਨੂੰ ਕਿਹਾ ਕੂ ਨਹੀਂ? ਸਰਪੰਚ ਨੂੰ ਕਹਿ ਕੇ ਦੇਖ ਲੈਂਦੇ, ਨਾਲ ਲੈ ਜਾਂਦੇ। ਆਪਾਂ ਬਾਪੂ ਨੂੰ ਤਾਂ ਛੁਡਾ ਲਿਆ ਅੱਗੇ, ਮੈਨੂੰ ਪਤਾ ਬਾਪੂ ਜਿਹਾ ਇਹੋ ਜਿਹਾ ਕੁਝ ਨਹੀਂ ਕਰ ਸਕਦਾ।
ਹਾਂ ਪੁੱਤ, ਕਿੱਥੇ ਕਰ ਸਕਦਾ ਤੇਰਾ ਪਿਓ ਇਹੋ ਜਿਹਾ ਕੁਛ? ਹੁਣ ਤੱਕ ਤਾਂ ਉਹਨੇ ਜਵਾਨੀ ਪਹਿਰੇ ਖੇ ਨਾ ਖਾਧੀ, ਹੁਣ ਆਹ ਕੰਮ ਕਰੂਗਾ ਉਹ?
ਮੈਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ, ਕੱਢਤਾ ਤਾਂ ਕੱਢਤਾ ਘਰੋਂ, ਕੋਈ ਨਾ, ਪਹਿਲਾਂ ਕਿਹੜਾ ਘਰੋਂ ਕੱਢਿਆ ਨਹੀਂ ਸੀ। ਹੁਣ ਮੈਂ ਜਾਂਦੀ ਵੀ ਨਹੀਂ ਮਾਂ ਉੱਥੇ, ਜਿੱਥੇ ਮੇਰੇ ਪਿਓ ਦੀ ਇੱਜ਼ਤ ਨਹੀਂ, ਮੇਰੀ ਮਾਂ ਦੀ ਇੱਜ਼ਤ ਨਹੀਂ ਕਰਦੇ, ਮੇਰੀ ਇੱਜ਼ਤ ਨਹੀਂ ਕਰਦੇ, ਵਾਰੀ-ਵਾਰੀ ਉੱਥੇ ਜਾ ਕੇ।
ਨਾ ਪੁੱਤ ਨਾ।
ਮਨਿੰਦਰ, ਤੇਰੇ ਤਾਂ ਭਾਈ ਪਤਾ ਨਹੀਂ ਕਰਮਾਂ 'ਚ ਕੀ ਮਾੜਾ ਲਿਖਿਆ ਨਾਲ ਤੇਰੇ ਪਿਓ ਦੇ। ਜਦੋਂ ਉਧਰੋਂ ਸੌਖਾ ਸਾਹ ਆਇਆ ਮਾੜਾ ਜਿਹਾ, ਤਾਂ ਇੱਧਰ ਵੇਖ ਲੈ ਕੀ ਕੁਛ ਹੋ ਗਿਆ ਹੈ। ਪਤਾ ਨਹੀਂ ਭਾਈ ਕੀ ਰੱਬ ਹੱਥ ਧੋ ਕੇ ਮਗਰ ਪੈ ਗਿਆ। ਸੱਚੀ, ਉਹ ਦਿਨ ਕਿਹੜਾ ਜਿੱਦੇ ਮੁਸੀਬਤ ਨਹੀਂ ਆਈ ਇਸ ਘਰੇ।
ਮਾਸੀ, ਕਿੱਥੇ ਤਾਂ ਮਾੜੇ ਟਾਈਮ 'ਚ ਨਾਲ ਖੜਨਾ ਸੀ ਵੀ ਅਸੀਂ ਤੇਰੇ ਨਾਲ ਤੁਰਦੇ ਆਂ, ਕਿੱਥੇ ਮੈਨੂੰ ਧੱਕੇ ਮਾਰ ਕੇ ਘਰੋਂ ਕੱਢਤਾ ਉਹਨਾਂ ਨੇ।
ਸਾਡਾ ਤਾਂ ਕੋਈ ਪੱਕਾ ਹੀ ਬੈਰੀ ਬਣਿਆ ਹੋਇਆ ਨਾ। ਮੇਰੀ ਧੀ ਸੁਖੀ ਵਸ ਰਹੀ ਹੈ, ਇਧਰੋਂ ਘਰ ਸਾਰਾ ਮੁੱਦਾ ਹੋਇਆ ਪਿਆ।
ਮੰਮੀ, ਆਪਾਂ ਡੈਡੀ ਬਿਨਾਂ ਕੀ ਕਰਾਂਗੇ? ਆਪਣਾ ਤਾਂ ਕੁਝ ਵੀ ਨਹੀਂ ਬਣਨਾ ਉਹਦੇ ਬਿਨਾਂ।
ਕੋਈ ਨਾ ਮਨਿੰਦਰ, ਤੂੰ ਫਿਕਰ ਨਾ ਕਰ ਪੁੱਤ। ਕਹਿੰਦੇ ਹੁੰਦੇ ਨਾ, ਜਿਹਦੇ ਕੋਲੇ ਸੱਚ ਆ ਉਹਦੇ ਕੋਲੇ ਸਭ ਕੁਝ ਹੀ ਹੈ। ਤੇ ਤੂੰ ਵੀ ਜਾਣਦੀ ਆ ਤੇ ਮੈਂ ਵੀ ਜਾਣਦੀ ਆ ਪੁੱਤ ਵੀ ਇਹ ਗੱਲ ਝੂਠੀ ਹੈ, ਇਹ ਸੱਚੀ ਨੀ ਗੀ।
ਮੈਨੂੰ ਪਤਾ, ਆਪਾਂ ਨੂੰ ਪਤਾ, ਪਰ ਲੋਕਾਂ ਦੇ ਮੂੰਹ ਕਿਵੇਂ ਬੰਦ ਕਰਾਂਗੇ ਆਪਾਂ, ਕੀ ਕਹਾਂਗੇ? ਤੈਨੂੰ ਪਤਾ ਹੀ ਹੈ ਮਾਸੀ ਵੀ ਬੁੜੀਆਂ ਦੀ ਸੁਣਵਾਈ ਪਹਿਲਾਂ ਹੁੰਦੀ ਆ।
ਇੱਕ ਵਾਰੀ ਪੁੱਤ ਡੈਡੀ ਘਰੇ ਆ ਜੇ ਨਾ, ਆਪਾਂ ਲੋਕਾਂ ਤੋਂ ਕੀ ਲੈਣਾ।
ਮੈਂ ਤਾਂ ਮੰਮੀ ਐਂ ਕਹਿੰਦੀ ਆ ਵੀ ਆਪਾਂ ਇੱਕ ਵਾਰੀ ਸਰਪੰਚ ਨਾਲ ਗੱਲ ਕਰੀਏ ਪਿੰਡ ਦੇ ਨਾਲ। ਹੁਣ ਉਹ ਤਾਂ ਡੈਡੀ ਨੂੰ ਜਾਣਦੇ ਹੀ ਆ, ਜੇ ਉਹ ਆਪਣੇ ਨਾਲ ਤੁਰਨਗੇ ਤਾਂ ਕੀ ਪਤਾ ਕੋਈ ਹੱਲ ਹੋ ਜੇ, ਆਪਣੀ ਸੁਣਵਾਈ ਹੋ ਜੇ ਉੱਥੇ।
ਹਾਂ ਹਾਂ ਪੁੱਤ, ਗੱਲ ਤਾਂ ਕਰਨੀ ਏ ਪੈਣੀ ਹੈ, ਬਿਨਾਂ ਗੱਲ ਕੀਤੇ ਤਾਂ ਕਿਸੇ ਮਸਲੇ ਤੇ ਪਹੁੰਚਿਆ ਵੀ ਨਹੀਂ ਜਾਣਾ।
ਆਹੋ ਮਨਿੰਦਰ, ਰੋਣ ਨਾਲ ਕੁਛ ਨਹੀਂ ਹੋਣਾ ਪੁੱਤ। ਆ ਤੇਰੀ ਮਾਂ ਬੈਠੀ ਰੋਈ ਜਾਂਦੀ ਐ, ਤੂੰ ਰੋਈ ਜਾਂਦੀ ਐ। ਕੋਈ ਗੱਲ ਦਾ ਹੱਲ ਕਰੋ ਪੁੱਤ, ਕਿਸੇ ਨੂੰ ਪੁੱਛ ਪੜਤਾਲ ਕਰੋ, ਸਰਪੰਚ ਕੋਲੇ ਜਾਓ, ਮੈਂਬਰ ਕੋਲੇ ਜਾਓ, ਕਿਸੇ ਸਿਆਣੇ ਬੰਦੇ ਨੂੰ ਨਾਲ ਲੈ ਕੇ ਤੁਸੀਂ ਉੱਥੇ ਪਹੁੰਚੋ।
ਮੈਂ ਵੀ ਐਂ ਕਹਿੰਦੀ ਆ ਮੰਮੀ, ਇਹਨਾਂ ਨਾਲ ਤਾਂ ਆਪਾਂ ਬਾਅਦ ਚ ਨਿਬੇੜਾਂਗੇ ਵੀ ਕੀ ਕਰਨਾ ਕੀ ਨਹੀਂ ਕਰਨਾ। ਮੈਂ ਤਾਂ ਆਪਦੇ ਜਵਾਕ ਲੈ ਕੇ ਬਸ ਇੱਥੇ ਹੀ ਆ ਜਾਊਂਗੀ, ਲੋੜ ਹੀ ਨਹੀਂ ਹੈਗੀ ਵਾਰੀ-ਵਾਰੀ ਉੱਥੇ ਜਾ ਕੇ ਹਜ਼ਾਰ ਲਵਾਉਣ ਦੀ।
ਕੋਈ ਨਾ ਪੁੱਤ, ਦੇਖਦੇ ਆ, ਪਹਿਲਾਂ ਇੱਕ ਮਸਲਾ ਹੱਲ ਕਰ ਲਈਏ, ਫਿਰ ਦੂਜਾ ਵੀ ਕਰ ਲਾਂਗੇ।
ਮੈਂ ਕਰਕੇ ਦੇਖਦੀ ਆ ਚਾਚੇ ਨੂੰ ਫੋਨ।
ਕਰ ਲਾ।
ਵੇਖ ਲਾ ਇਹ ਜਵਾਕੜੀ ਦੀ ਕਿਸਮਤ, ਚਾਰ ਦਿਨ ਸੌਖੀ ਤੇ ਚਾਰ ਦਿਨ ਔਖੀ। ਰੱਬ ਯਕੀਨ ਵੀ ਨਹੀਂ ਲੈਣ ਦਿੰਦਾ ਵੀ ਹੁਣ ਜਾਂ ਤਾਂ ਔਖੀ ਰੱਖੇ ਜਾਂ ਸੌਖੀ ਕਰਦੇ ਜਮਾਂ ਇਹਨੂੰ। ਭਾਲਦੇ ਪਤਾ ਨਹੀਂ ਕੀ ਆ ਉਹ ਐਡੇ ਚੰਦਰੇ ਬੰਦੇ ਟੱਕਰੇ ਹੈਗੇ।
ਪਤਾ ਹੀ ਨਹੀਂ ਕੀ ਚੰਦਰੀ ਮਾੜਾ ਲਿਖਾ ਕੇ ਆਈ ਹੈ ਕਿਸਮਤ 'ਚ।
ਸਹੀ ਗੱਲ ਹੈ, ਆ ਮਗਰ ਜਵਾਕੜੀਆਂ ਇੰਨਾ ਦੁੱਖ ਹੈ।
ਇਹਨਾਂ ਦਾ ਤਾਂ ਉਦੋਂ ਵੀ ਵੱਡਾ ਦੁੱਖ ਹੈ। ਹਰ ਟਾਈਮ ਦੇਖਦੀਆਂ ਨੇ, ਹੁਣ ਇੱਧਰ ਦੇਖਦੀਆਂ ਨੇ ਵੀ ਆਹ ਕੀ ਹੋ ਗਿਆ, ਕਦੇ ਆਪਦੀ ਮਾਂ ਕਣੀ ਦੇਖਦੀਆਂ ਨੇ।
ਸਹੀ ਗੱਲ ਹੈ।
ਚਲੋ, ਰੋਟੀ ਵੀ ਬਣ ਗਈ। ਮੈਂ ਕਰਦੀ ਹਾਂ ਸਬਜ਼ੀ ਨੂੰ ਗਰਮ ਕਰ ਲੈਂਦੀ ਹਾਂ। ਕੌਣ?
ਚਾਹਤੀ ਕਿਵੇਂ, ਕੀ ਕਰੀਏ ਨੀ?
ਕੁਛ ਨਹੀਂ, ਬਸ ਰੋਟੀ ਬਣਾ ਕੇ ਹਟੀ ਸੀ।
ਅੱਛਾ। ਠੀਕ ਹੈ।
ਤੁਸੀਂ ਕਿਵੇਂ ਅੱਜ?
ਕਿਆ ਕੀ ਗੱਲ?
ਅੱਗੇ ਤਾਂ ਕਦੇ ਇੰਨਾ ਪਿਆਰ ਕਰਿਆ ਨਹੀਂ, ਅੱਜ ਕੀ ਹੋਇਆ ਤੁਹਾਨੂੰ?
ਲੈ ਉਹ ਬੜਾ ਡਲ ਗਿਆ ਆਪਣੇ ਘਰ ਚੋਂ, ਪਿਆਰ ਨਹੀਂ ਕਰ ਸਕਦਾ? ਹੱਥ ਕਰ।
ਓ ਮਾਈ ਗॉड, ਗੋਲਡ ਦੀ ਰਿੰਗ ਮੇਰੇ ਵਾਸਤੇ?
ਤੇ ਹੋਰ ਹੁਣ ਲਿਆ ਹੱਥ ਕਰ ਪਾਵਾਂ।
ਬਹੁਤ ਸੋਹਣੀ ਰਿੰਗ ਹੈ।
ਮੈਨੂੰ ਲੱਗਦਾ ਛੋਟੀ ਆ ਗਈ ਹੈ ਨਾ? ਹੈ
ਨਹੀਂ ਜੀ, ਆ ਗਈ ਨਾ।
ਆ ਗਈ, ਠੀਕ ਹੈ। ਤੈਨੂੰ ਪਤਾ ਨਹੀਂ ਲੱਗਿਆ, ਜਦੋਂ ਤੂੰ ਸੁੱਤੀ ਪਈ ਸੀ ਨਾ, ਤੇਰੀ ਉਂਗਲ ਦਾ ਮੇਚਾ ਲੈ ਗਿਆ ਸੀਗਾ ਮੈਂ।
ਅੱਛਾ, ਪਤਾ ਵੀ ਨਹੀਂ ਲੱਗਣ ਦਿੱਤਾ ਤੁਸੀਂ ਮੈਨੂੰ।
ਤੇ ਹੋਰ ਹੁਣ ਤੈਨੂੰ ਨਾ ਮੈਂ ਇਸ ਘਰ ਦੀ ਰਾਣੀ ਬਣਾ ਕੇ ਰੱਖਣਾ, ਜੋ ਕੁਛ ਮਰਜ਼ੀ ਕਰ, ਐਸ਼ ਕਰ ਬਸ।
ਤੇ ਅੱਗੇ ਕੀ ਮੈਂ ਨੌਕਰਾਨੀ ਸੀ?
ਨਾ ਨੌਕਰਾਨੀ ਤਾਂ ਕਾਹਨੂੰ ਸੀ, ਪਹਿਲਾਂ ਉਹ ਵੀ ਸੀਗੀ ਨਾ ਵਿੱਚ। ਤੈਨੂੰ ਇਹ ਗੱਲ ਸੁਣ, ਅੱਜ ਤੋਂ ਤੂੰ ਛੋਟੀ ਮਾਲਕਣ ਨਹੀਂ, ਵੱਡੀ ਮਾਲਕਣ ਹੈ ਇਸ ਘਰ ਦੀ, ਠੀਕ ਹੈ?
ਉਹ ਮੈਂ ਤਾਂ ਨਾ ਉਦੋਂ ਖੁਸ਼ ਹੋਊਂਗੀ ਜਦੋਂ ਤੁਸੀਂ ਉਹਨੂੰ ਤਲਾਕ ਦੇ ਦੋਗੇ। ਹੁਣ ਤਾਂ ਮੇਰੀ ਖੁਸ਼ੀ ਕੁਛ ਵੀ ਨਹੀਂ ਹੈਗੀ। ਉਹ ਘਰੋਂ ਚਲੀ ਗਈ, ਕੀ ਪਤਾ ਤੁਸੀਂ ਉਹਨੂੰ ਫੇਰ ਤੋਂ ਵਾਪਸ ਲਿਆਓ, ਤੁਹਾਡਾ ਕਿਹੜਾ ਪਤਾ ਲੱਗਦਾ।
ਨਹੀਂ ਨਹੀਂ, ਓਹੋ ਮੇਰੀ ਗੱਲ ਸੁਣ, ਮੈਂ ਉਹਨੂੰ ਵਾਪਸ ਕਿਉਂ ਲੈ ਕੇ ਆਉਂਗਾ? ਬਸ ਤੂੰ ਇੱਕ ਗੱਲ ਦਾ ਧਿਆਨ ਰੱਖੀ, ਤੂੰ ਮੇਰੇ ਬੱਚਿਆਂ ਦਾ ਖਿਆਲ ਪੂਰਾ ਰੱਖਣਾ, ਉਹ ਇੱਥੇ ਨਹੀਂ ਵਾਪਸ ਆਉਂਦੀ ਬਸ।
ਪੱਕਾ ਨਾ?
ਹਾਂ ਪੱਕਾ। ਤੇ ਰਹੀ ਗੱਲ ਤਲਾਕ ਦੀ, ਇਸ ਗੱਲ ਦੀ ਤੂੰ ਫਿਕਰ ਨਾ ਕਰ। ਤਲਾਕ ਵਾਲੀ ਗੱਲ ਹਾਂ ਬੇਬੇ ਨਾਲ ਕਰ ਲਈ, ਬੇਬੇ ਕਹਿੰਦੀ ਠੀਕ ਹੈ ਫਿਰ ਵਧੀਆ ਗੱਲ ਹੈ, ਆਪਾਂ ਰੱਖ ਕੇ ਕੀ ਕਰਾਉਣਾ, ਹਲੇ ਆਪਣਾ ਨਾਮ ਖਰਾਬ ਹੁੰਦਾ ਨਾ ਉਹਦੇ ਕਰਕੇ।
ਸਹੀ ਗੱਲ ਆ, ਉਹਦੇ ਡੈਡੀ ਕਰਕੇ ਨਾ ਆਪਣਾ ਨਾਮ ਵੀ ਬਦਨਾਮ ਹੁੰਦਾ।
ਹੋਰ ਕੀ।
ਤੇ ਰਹੀ ਗੱਲ ਜਵਾਕਾਂ ਦੀ, ਉਹ ਜਵਾਕਾਂ ਨੂੰ ਮੈਂ ਸਾਂਭ ਲਿਆ ਕਰਾਂਗੀ, ਤੁਸੀਂ ਫਿਕਰ ਨਾ ਕਰੋ। ਘਰ ਦੇ ਕੰਮ ਧੰਦੇ ਮੈਂ ਕਰ ਲਿਆ ਕਰਾਂਗੀ।
ਬਸ।
ਜੇ ਕਦੇ ਮੈਨੂੰ ਦਿੱਕਤ ਹੋਈ ਨਾ, ਤੁਸੀਂ ਐਂ ਕਰਿਓ ਫਿਰ ਨੌਕਰਾਨੀ ਰੱਖ ਲਿਓ ਇੱਕ,
ਹਾਂ ਇਹ ਵੀ ਗੱਲ ਠੀਕ ਹੈ।
ਕੰਮ ਲਈ ਰੱਖ ਲਿਓ।
ਹਾਂ ਹਾਂ ਕੰਮ ਵਾਲੀ ਰੱਖ ਲਾਂਗੇ, ਰੋਟੀ ਪਾਣੀ ਬਣਾ ਜਾਇਆ ਕਰੂਗੀ। ਜਾਂ ਰੋਟੀ ਪਾਣੀ ਤਾਂ ਤੂੰ ਹੀ ਬਣਾਇਆ ਕਰੀ ਹੈਂ, ਕਿਸੇ ਦੇ ਹੱਥ ਦਾ ਮੈਨੂੰ ਸਵਾਦ ਨਹੀਂ ਲੱਗਦਾ।
ਹਾਂ ਉਹ
ਤੇ ਬਾਕੀ ਜਿਹੜਾ ਕੰਮ ਹੋਊਗਾ ਦੂਜਾ, ਕੱਪੜਾ ਲੀੜਾ ਧੋਣਾ, ਉਹ ਤੋਂ ਕਰਾ ਲਿਆ ਕਰਾਂਗੇ।
ਹਾਂਜੀ ਠੀਕ ਹੈ।
ਤੇ ਤੂੰ ਖੁਸ਼ ਰਿਹਾ ਕਰ ਹੁਣ, ਠੀਕ ਹੈ? ਖੁਸ਼ ਹੈ ਨਾ?
ਖੁਸ਼ ਹਾਂ ਮੈਂ ਬਹੁਤ ਜ਼ਿਆਦਾ।
ਬਸ ਠੀਕ ਹੈ, ਚੱਲ ਕਰ ਲੈ ਕੰਮ ਤੇ ਅੰਦਰ ਆ ਜਾ ਫਿਰ, ਚਾਹ ਪਾਣੀ ਲਿਆ।
ਤੇ ਰੋਟੀ?
ਨਹੀਂ ਰੋਟੀ ਤਾਂ ਨਹੀਂ ਖਾਣੀ, ਚਾਹ ਲਿਆ ਬਸ ਕੱਲੀ।
ਚਲੋ ਮੈਂ ਚਾਹ ਬਣਾਉਣੀ ਆ।
ਹਾਂ ਠੀਕ ਹੈ।
ਓ ਮਾਈ ਗॉड, ਗੋਲਡ ਦੀ ਰਿੰਗ। ਹੌਲੀ ਹੌਲੀ ਕਰਕੇ ਨਾ ਇਸ ਘਰ ਤੇ ਮੈਂ ਆਪਣਾ ਕਬਜ਼ਾ ਕਰ ਲੈਣਾ। ਜਿੰਨੇ ਵੀ ਗਹਿਣੇ ਗੱਟੇ ਨੇ ਸਾਰੇ ਮੇਰੇ ਹੋ ਜਾਣਗੇ। ਜਿਹੜੇ ਮੰਮੀ ਦੇ ਗਹਿਣੇ ਨੇ ਉਹ ਵੀ ਮੇਰੇ, ਤੇ ਜਿਹੜਾ ਲਾਡੀ ਮੇਰੇ ਲਈ ਗਹਿਣੇ ਲਿਆਇਆ ਕਰੂਗਾ ਉਹ ਮੇਰੇ ਵੱਖਰੇ। ਖਜ਼ਾਨਾ ਮਿਲ ਗਿਆ ਹੁੰਦਾ ਅੱਜ ਤਾਂ ਜਿਵੇਂ ਮੈਨੂੰ। ਤੇ ਰਹੀ ਗੱਲ ਖੁਸ਼ ਹੋਣ ਦੀ, ਖੁਸ਼ ਤਾਂ ਮੈਂ ਉਦੋਂ ਹੋਊਂਗੀ ਜਦੋਂ ਤੇਰਾ ਕੰਡਾ ਵੀ ਕੱਢਤਾ। ਤੈਨੂੰ ਮਾਰਨ ਦੀ ਸਕੀਮਾਂ ਘੜੀ ਜਾਂਦੀ ਆ। ਇਹ ਪਲਾਨ ਮੇਰਾ ਸਕਸੈਸਫੁਲ ਹੋ ਜੇ, ਉਸ ਤੋਂ ਬਾਅਦ ਦੇਖੀ ਬਣਦਾ ਕੀ ਹੈ। ਚਲ ਐਂ ਕਰਦੀ ਹਾਂ, ਚਾਹ ਬਣਾ ਦਿੰਦੀ ਹਾਂ ਇਹਦੇ ਲਈ, ਫੇਰ ਰੌਲਾ ਪਾਊਗਾ ਇਹ।
ਕਿੱਧਰ ਰਹਿ ਗਈ? ਉਹ ਤਾਂ ਨਹੀਂ ਕਿਤੇ ਮੈਂ ਹੋਰ ਸੱਪ ਨਿਕਲ ਗਿਆ ਮਗਰੋਂ? ਹਾਂ ਆ ਗਈ।
ਕਿਵੇਂ ਆ?
ਠੀਕ ਆ, ਵਧੀਆ, ਤੂੰ ਦੱਸ।
ਵਧੀਆ ਵਧੀਆ। ਕਿਉਂ ਬੁਲਾਇਆ ਮੈਨੂੰ ਉਰੇ? ਫੋਨ ਤੇ ਗੱਲ ਨਹੀਂ ਹੋ ਸਕਦੀ ਸੀ?
ਕਿਉਂ, ਬੁਲਾ ਨਹੀਂ ਸਕਦਾ?
ਬੁਲਾ ਤਾਂ ਸਕਦੇ ਹੋ, ਮੈਂ ਪਤਾ ਕਿੰਨਾ ਔਖਾ ਬਹਾਨਾ ਲਾ ਕੇ ਆਈ ਆ ਘਰੇ।
ਉਹ ਤਾਂ ਫਿਰ ਸਾਰਾ ਕੁਝ ਕਰਨਾ ਹੀ ਪੈਂਦਾ ਯਾਰ ਬੁਲਬੁਲ, ਹੁਣ ਮੈਂ ਕਿਹੜਾ ਸੌਖਾ ਗਾ ਦੱਸ। ਬਾਕੀ ਮੈਂ ਤੈਨੂੰ ਖੁਸ਼ਖਬਰੀ ਦੱਸਣੀ ਸੀ।
ਉਹ ਤੁਸੀਂ ਬਾਅਦ ਚ ਦੱਸਿਓ। ਜਿਹੜੀ ਮੈਂ ਤੁਹਾਨੂੰ ਗੱਲ ਦੱਸੀ ਸੀਗੀ ਵੀ ਹੁਣ ਮਨਿੰਦਰ ਦੇ ਪਿਓ ਦਾ ਵੀ ਕੰਡਾ ਕੱਢਤਾ ਆਪਾਂ, ਮਨਿੰਦਰ ਨੂੰ ਵੀ ਘਰੋਂ ਬਾਹਰ ਕੱਢਤਾ, ਕਿੰਨੀ ਖੁਸ਼ੀ ਵਾਲੀ ਗੱਲ ਹੈ।
ਹੂੰ।
ਹੁਣ ਉਸ ਘਰ ਤੇ ਇਕੱਲੀ ਮੈਂ ਹੀ ਰਾਜ ਕਰਦੀ ਆ।
ਸਿਰੇ ਹੀ ਹੋ ਗਿਆ ਕੰਮ।
ਰਾਜ ਵੀ ਕਾਹਨੂੰ ਯਾਰ, ਘਰ ਦੇ ਸਾਰੇ ਕੰਮ ਧੰਦੇ ਮੈਨੂੰ ਕਰਨੇ ਪੈਂਦੇ ਨੇ।
ਹੁਣ ਪਤਾ ਕੀ ਆ ਸਿਸਟਮ? ਉਹ ਤਾਂ ਜਿਹੜਾ ਕੰਮ ਆਪਾਂ ਕਰਨਾ ਸੀ ਮੈਨੂੰ ਤਾਂ ਕਰਤਾ, ਜਿਹੜਾ ਆਪਣਾ ਮੇਨ ਮੋਟਿਵ ਸੀ।
ਹੂੰ।
ਹੁਣ ਤੂੰ ਐਂ ਕਰ, ਕੋਈ ਸਕੀਮ ਇਹੋ ਜਿਹੀ ਲਾ ਵੀ ਆਪਣਾ ਤੇਰੀ ਸੱਸ ਤੇ ਦੂਜਾ ਸਰਦਾਰ ਜਾ, ਇਹਨਾਂ ਨੂੰ ਰਸਤੇ ਚੋਂ ਸਾਈਡ ਤੇ ਕਰ। ਇਹ ਜ਼ਿੰਮੇਵਾਰੀ ਆ ਤੇਰੀ। ਹੁਣ ਮੈਂ ਤੈਨੂੰ ਸਪੈਸ਼ਲੀ ਤਾਂ ਬੁਲਾਇਆ ਇੱਥੇ।
ਸਾਰੀ ਜ਼ਿੰਮੇਵਾਰੀ ਤੁਸੀਂ ਮੇਰੇ ਸਿਰ ਤੇ ਪਾਤੀ, ਕੀ ਗੱਲ?
ਉਹ ਤੂੰ ਘਰੇ ਰਹਿੰਦੀ ਆ, ਕੋਲੇ ਭੇਜਦਾ ਤੈਨੂੰ ਸਾਰਾ, ਤੂੰ ਕਰ ਸਕਦੀ ਆ। ਹੁਣ ਮੈਂ ਨਹੀਂ ਆ ਸਕਦਾ ਵਿੱਚ, ਜੇ ਮੈਂ ਆਉਣਾ ਤਾਂ ਉੱਥੇ ਪੁਆੜਾ ਪੈ ਸਕਦਾ।
ਕਿਤੇ ਨਹੀਂ ਕੁਛ ਹੁੰਦਾ ਹੈਗਾ, ਪਹਿਲੇ ਵੀ ਤਾਂ ਮਨਿੰਦਰ ਦੇ ਪਿਓ ਦਾ ਕੰਮ ਤੁਸੀਂ ਕਰਿਆ ਹੀ ਹੈ।
ਉਹ ਤਾਂ ਬਾਹਰੇ ਬਾਹਰ ਕਰਤਾ ਨਾ, ਹੁਣ ਕਿੱਥੇ ਘਰੇ ਆ ਕੇ ਕਰਨਾ, ਉਹ ਤੂੰ ਹੀ ਕਰ ਸਕਦੀ ਆ।
ਸਰਦਾਰ ਜੀ ਵੀ ਤਾਂ ਬਾਹਰ ਜਾਂਦੇ ਹੀ ਰਹਿੰਦੇ ਨੇ, ਕੋਈ ਨਾ।
ਤੂੰ ਤਾਂ ਯਾਰ ਮੇਰੇ ਮੋਢੇ ਤੇ ਰੱਖ ਕੇ ਚਲਾਉਣ ਲੱਗ ਗਈ।
ਲੈ ਕਮਾਲ ਦੀ ਗੱਲ ਹੈ, ਮੈਂ ਤੁਹਾਨੂੰ ਪਿਆਰ ਕਰਦੀ ਹਾਂ, ਠੀਕ ਹੈ? ਫਸਾਉਣ ਵਾਲੇ ਕੰਮ ਨਹੀਂ ਕਰ ਰਹੀ ਮੈਂ ਤੁਹਾਨੂੰ।
ਉਹ ਜੇ ਮੈਨੂੰ ਪਿਆਰ ਕਰਦੀ ਆ ਤਾਂ ਹੀ ਮੈਂ ਤੇਰੇ ਮਗਰ ਲੱਗ ਕੇ ਕਿੰਨੇ ਕਿੰਨੇ ਗਲਤ ਸਟੈਪ ਚੱਕ ਗਿਆ। ਨਹੀਂ ਮੈਨੂੰ ਉੱਥੇ ਕੀ ਲੋੜ ਸੀ ਦੱਸ?
ਅੱਛਾ, ਤੇ ਫਿਰ ਜਿਹੜੇ ਮੈਂ ਗਲਤ ਸਟੈਪ ਚੱਕੇ ਨੇ, ਉੱਥੇ ਵਿਆਹ ਕਰਵਾਇਆ, ਤੁਹਾਡੇ ਕਰਕੇ ਹੀ ਕਰਾਇਆ ਵੀ ਤੁਹਾਡਾ ਕੁਝ ਬਣ ਜਾਊਗਾ।
ਹੂੰ। ਚੱਲ ਕੋਈ ਨਾ, ਉਹ ਤਾਂ ਜਿਹੜਾ ਕੁਝ ਕਰ ਲਿਆ ਤੂੰ ਠੀਕ ਹੈ, ਮੇਰੀ ਗੱਲ ਮੰਨ, ਸਾਰਾ ਕੁਝ ਮੈਂ ਬਾਹਰ ਕਰਦਾ, ਕਾਗਜ਼ ਪੱਤਰ ਕਾਰਵਾਈ ਸਾਰੀ ਪਟਵਾਰੀ ਨਾਲ ਹੈਗੇ ਆ ਲਿੰਕ। ਤੇ ਉਸ ਤੋਂ ਬਾਅਦ ਅੰਗੂਠਾ ਲਵਾਉਣ ਦੀ ਜ਼ਿੰਮੇਵਾਰੀ ਤੇਰੀ ਆ, ਧੱਕੇ ਮਾਰਨ ਦੀ ਜ਼ਿੰਮੇਵਾਰੀ ਤੇਰੀ ਆ, ਘਰੋਂ ਬਾਹਰ ਕੱਢਣ ਦੀ ਜ਼ਿੰਮੇਵਾਰੀ ਤੇਰੀ ਆ। ਮੈਂ ਸਿਰਫ ਤੈਨੂੰ ਘਰੇ ਰਾਜ ਕਰਦੀ ਦੇਖਣਾ ਚਾਹੁੰਦਾ ਬਸ।
ਤੈਨੂੰ ਤਾਂ ਬੁਲਾਇਆ ਸਪੈਸ਼ਲੀ।
ਤੇ ਮੇਰੇ ਰਾਜ ਕਰਨ ਨਾਲ ਉੱਥੇ ਕੀ ਹੋ ਜਾਊਗਾ ਜੇ ਤੁਸੀਂ ਨਹੀਂ ਮੇਰੇ ਨਾਲ ਹੈਗੇ?
ਓਹੋ, ਮੈਂ ਤੇਰੇ ਨਾਲ ਹੀ ਹੋਊਂਗਾ। ਜਦੋਂ ਉਹਨਾਂ ਨੂੰ ਘਰੋਂ ਹੀ ਕੱਢਤਾ, ਆਪਾਂ ਸਾਰਾ ਕੁਝ ਹੱਥ ਵੜ ਤੇ ਨਾ ਕਰਾ ਲਿਆ ਸਾਰਾ ਕੁਝ, ਹੋਰ ਦੱਸ ਉੱਥੇ ਹੁਣ ਕੌਣ ਹੋਊਗਾ?
ਗੱਲ ਤਾਂ ਤੁਹਾਡੀ ਠੀਕ ਹੈ।
ਹੂੰ।
ਤੇ ਤੁਸੀਂ ਐਂ ਕਰੋ, ਕਾਗਜ਼ ਪੱਤਰ ਤਿਆਰ ਕਰਾਓ, ਬਾਕੀ ਮੈਂ ਜਾਣਦੀ ਹਾਂ ਮੇਰਾ ਕੀ ਕੰਮ ਹੈ, ਇਹ ਹੁਣ ਮੇਰੇ ਤੇ ਛੱਡ ਦਿਓ ਤੁਸੀਂ।
ਹੂੰ। ਹਾਂ, ਬਸ ਇਹ ਜਲਦੀ ਤੋਂ ਜਲਦੀ ਖਿੱਚ ਕੇ ਰੱਖ ਕੰਮ। ਕਾਗਜ਼ ਪੱਤਰ ਮੈਂ ਕਰਵਾਉਣਾ, ਪਟਵਾਰੀ ਨਾਲ ਕਰਦਾ ਗੱਲ ਤਿਆਰ। ਅੰਗੂਠਾ ਤਾਂ ਲਵਾ ਹੀ ਸਕਦੀ ਆ ਤੂੰ ਸਰਦਾਰ ਨੂੰ ਕਹਿ ਕੇ।
ਹਾਂ ਹਾਂ, ਉਹ ਤਾਂ ਗੱਲ ਤੁਸੀਂ ਮੇਰੇ ਤੇ ਛੱਡ ਦਿਓ।
ਹੈਂ? ਉਹਦਾ ਚਾਹੇ ਸੁੱਤੇ ਪਏ ਦਾ ਦੱਬ।
ਜਦੋਂ ਦਾਰੂ ਨਾਲ ਡੱਕਿਆ ਹੋਇਆ ਨਾ, ਉਦੋਂ ਦੇਖਿਓ ਕਿਵੇਂ ਲਾਉਂਦਾ ਅੰਗੂਠੇ।
ਹੂੰ। ਤੂੰ ਤਾਂ ਕਹਿੰਦੀ ਸੀ ਦਾਰੂ ਪੀਂਦਾ ਹੀ ਨਹੀਂ ਉਹ।
ਕਦੇ ਕਦਾਰ ਪੀ ਲੈਂਦਾ, ਹੁਣ ਡੇਲੀ ਥੋੜੀ ਤੁਹਾਡੇ ਵਾਂਗੂ ਪੀ ਕੇ ਆ ਜਾਂਦਾ।
ਚੱਲ ਕੋਈ ਨਾ, ਤੂੰ ਆਹ ਕੰਮ ਕਰਦੀ ਐ ਨਾ, ਤੇਰਾ ਤੇ ਮੇਰੀ ਕੁੜੀ ਦਾ, ਤੇ ਦੋਨਾਂ ਦਾ ਘਰ ਹੋ ਗਿਆ, ਉਸ ਤੋਂ ਬਾਅਦ ਆਪਾਂ ਉੱਥੇ ਰਹਿੰਦੇ ਸੋਹਣੇ ਲੱਗਾਂਗੇ।
ਸਹੀ ਗੱਲ ਹੈ, ਆਪਣਾ ਹੀ ਰਾਜ ਹੋਊਗਾ।
ਠੀਕ ਹੈ। ਚਾਹੀਦਾ ਹੀ ਆ ਯਾਰ, ਬਥੇਰੇ ਧੱਕੇ ਖਾਲੇ, ਕੀ ਕੁਛ ਕਰਤਾ, ਉਹ ਪੱਕਾ ਕੰਮ ਕਰਤਾ ਮਨਿੰਦਰ ਦੇ ਡੈਡੀ ਦਾ, ਉਹ ਤਾਂ ਨਿਕਲ ਹੀ ਨਹੀਂ ਸਕਦਾ ਹੁਣ ਸਾਰੀ ਉਮਰ।
ਗੱਲ ਤਾਂ ਉਹੀ ਹੈ, ਮਨਿੰਦਰ ਦਾ ਵੀ ਪੱਕਾ ਕੰਮ ਕਰਤਾ।
ਹੂੰ। ਸ਼ਾਂਤੀ।
ਹੋਰ ਘਰੋਂ ਬਾਹਰ ਕੱਢਤਾ, ਤੁਹਾਨੂੰ ਦੱਸਿਆ ਤਾਂ ਸੀ, ਧਿਆਨ ਕਿੱਥੇ ਹੁੰਦਾ ਤੁਹਾਡਾ?
ਸੋਹਣਾ ਹੋਇਆ। ਉਹ ਯਾਰ ਮੈਂ ਬਾਹਲੇ ਪਾਸੇ ਉਲਝਿਆ ਪਿਆ, ਕੀ ਦੱਸਾਂ ਤੈਨੂੰ ਹੁਣ, ਕਿਹੜਾ ਇੱਕ ਦੁੱਖ ਆ। ਚੱਲ ਇਹ ਕੰਮ ਤਾਂ ਤੂੰ ਸੋਹਣਾ ਕਰਤਾ।
ਗੱਲ ਤਾਂ ਉਹੀ।
ਤੇ ਉਹ ਆਪਣਾ ਕੀ ਗੱਲ ਕਹਿੰਦਾ ਸੀਗਾ ਯਾਰ, ਮੈਂ ਦਿਮਾਗ ਚੋਂ ਨਿਕਲ ਗਈ। ਤੇ ਉਹ ਮਨਿੰਦਰ ਹੁਣ ਦੁਬਾਰੇ ਆਉਂਦੀ ਰਹਿੰਦੀ ਨੀ ਉੱਥੇ?
ਨਹੀਂ, ਮੈਨੂੰ ਤਾਂ ਨੀ ਲੱਗਦਾ, ਜਿਹੇ ਜਿਹੇ ਉਹਦੇ ਲੱਛਣ ਸੀਗੇ, ਬਾਹਰ ਹੀ ਕਢਵਾਤਾ ਮੈਂ ਤਾਂ।
ਤੂੰ ਬਚ ਕੇ ਰਹੀਂ, ਕਿਤੇ ਤੇਰੀ ਵਾਰੀ ਨਾ ਆ ਜੇ ਬਾਹਰ ਨਿਕਲਣ ਦੀ, ਕਿਤੇ ਮੈਨੂੰ ਉਹ ਕਰ।
ਮੇਰੀ ਵਾਰੀ ਕਦੇ ਵੀ ਨਹੀਂ ਆ ਸਕਦੀ, ਨਾ ਮੇਰਾ ਸੱਚ ਕਦੇ ਸਾਹਮਣੇ ਆਊਗਾ।
ਐਂ ਤਾਂ ਮੈਨੂੰ ਪਤਾ ਗਾ ਤੂੰ ਇੰਨੀ ਦਲੇਰ ਆ ਤੇ ਇੰਨਾ ਐਕਸਪਰਟ ਆ, ਤੇਰੇ ਕੋਲੇ ਦਿਮਾਗ ਹੈਗਾ ਗਾ ਜਿਹੜਾ ਮਨਿੰਦਰ ਕੋਲੇ ਨਹੀਂ ਸੀਗਾ। ਉਹ ਬਸ ਆਪਦੇ ਦਿਮਾਗੋਂ ਪੈਦਲ ਹੋ ਕੇ ਚੱਲ ਗਈ, ਨਹੀਂ ਤਾਂ ਉੱਥੇ ਪੈਰ ਗੱਡ ਸਕਦੀ ਸੀ ਉਹ ਵੀ।
ਗੱਲ ਤਾਂ ਉਹੀ ਹੈ ਨਾ, ਸਾਰੀ ਗੱਲ ਤਾਂ ਉੱਥੇ ਹੀ ਘੁੰਮੀ ਹੈ ਜਦੋਂ ਉਹਦੇ ਪਿਓ ਦੀ ਸਾਰੀ ਸੱਚਾਈ ਸਾਹਮਣੇ ਆ ਗਈ ਵੀ ਤੇਰਾ ਪਿਓ ਇਹੋ ਜਿਹਾ ਤੇ ਤੂੰ ਵੀ ਇਹੋ ਜਿਹੀ ਹੋਏਂਗੀ, ਕੀ ਪਤਾ ਕੀ ਕੁਛ ਕਰਦੀ ਹੋਏਂਗੀ, ਫਿਰ ਸਰਦਾਰ ਜੀ ਨੇ ਬਾਹਰ ਕੱਢਤਾ।
ਹੂੰ। ਹਾਂ। ਇਲਜ਼ਾਮ ਇਲਜ਼ਾਮ ਦੇਖ ਤੂੰ ਕਿੰਨਾ ਟੌਪ ਦਾ ਲੱਗਿਆ ਉੱਥੇ, ਮੰਨਦੀ ਐ? ਹੈ, ਕਿੰਨਾ ਸਿਰਾ ਲੱਗਿਆ ਇਹ ਜਿਹਾ ਇਲਜ਼ਾਮ ਕੋਈ ਨਹੀਂ ਸੋਚ ਨਹੀਂ ਸਕਦਾ ਕੋਈ।
ਹੋਰ। ਸੋਚ ਹੀ ਨਹੀਂ ਸਕਦਾ।
ਹੈਂ?
ਮੈਂ ਤਾਂ ਬਸ ਚੁੱਪ ਕਰਕੇ ਤਮਾਸ਼ਾ ਦੇਖਦੀ ਰਹਿੰਦੀ ਹਾਂ, ਬਾਕੀ ਇਸ਼ਾਰਿਆਂ ਦਾ ਖੇਡ ਹੈ ਮੇਰਾ।
ਬਸ ਠੀਕ ਆ, ਹੁਣ ਉਹ ਦਿਨ ਵੀ ਬਹੁਤੀ ਦੂਰ ਨਹੀਂ ਗਾ। ਜਿਵੇਂ ਹੁਣ ਤੈਨੂੰ ਮੈਂ ਕਹੀ ਜਾਂਦਾ ਗਾ, ਉਵੇਂ ਉਵੇਂ ਕਰੀ ਚੱਲ। ਹੁਣ ਤਾਂ ਜਮਾ ਆਪਾਂ ਐ ਮੰਨ ਵੀ ਤੂੰ ਇੱਕ ਦੋ ਪੌੜੀਆਂ ਨੀਚੇ ਆ, ਕੰਮ ਲੈ ਲਿਆ ਜਿਹੜਾ ਸੀਗਾ।
ਠੀਕ ਹੈ ਜੀ, ਜਿਵੇਂ ਤੁਸੀਂ ਕਹੋਗੇ ਮੈਂ ਉਵੇਂ ਕਰਨ ਨੂੰ ਤਿਆਰ ਹਾਂ।
ਹੂੰ। ਬਸ ਇਹਨਾਂ ਨੂੰ ਬਾਹਰ ਕੱਢ ਘਰੋਂ, ਉਸ ਤੋਂ ਬਾਅਦ ਆਪਾਂ ਜਾਣੀ ਆਪਣਾ ਕੰਮ ਜਾਣੇ, ਠੀਕ ਹੈ ਨਾ? ਇੰਨਾ ਹੀ ਆ ਤੇਰਾ ਕੰਮ ਹੁਣ, ਬਸ ਤੂੰ ਇਹ ਕਰਦੀ ਕਾਗਜ਼ੀ ਕਾਰਵਾਈ, ਮੈਂ ਕਰਦਾ ਸਾਰੀ, ਠੀਕ ਆ? ਕਰਦਾ ਪਟਵਾਰੀ ਨਾਲ ਗੱਲ ਮੈਂ ਮਾੜਾ ਜਿਹਾ ਫ੍ਰੀ ਹੋ ਕੇ।
ਤੇ ਮੇਰੀ ਗੱਲ ਸੁਣੋ, ਹੁਣ ਮੈਂ ਜਾਂਦੀ ਹਾਂ, ਨਾਲੇ ਤੁਹਾਨੂੰ ਪਤਾ ਹੀ ਆ ਉਹਨਾਂ ਦਾ ਸੁਭਾਅ ਕਿਹੋ ਜਿਹਾ, ਜੇ ਮਾੜੀ ਵੀ ਮੈਂ ਲੇਟ ਹੋ ਗਈ ਨਾ, ਫੋਨ ਤੇ ਫੋਨ ਕਰ ਦੇਣਗੇ, ਤੇ ਮੈਂ ਨਹੀਂ ਚਾਹੁੰਦੀ ਵੀ ਸੜੇ ਬੰਦਾ ਮੈਨੂੰ ਉੱਥੇ ਕੋਈ ਬੋਲੇ।
ਹੂੰ। ਉਹ ਯਾਰ ਤੂੰ ਕਦੇ ਨਾ ਕਦੇ ਤਾਂ ਬਹਿ ਜਾ ਕਰ ਮੇਰੇ ਕੋਲੇ, ਖੁੱਲਾ ਟਾਈਮ ਕੱਢ ਕੇ ਆ ਜਾ, ਮੂਵੀ ਮਾਵੀ ਦੇਖ ਕੇ ਉਹਨਾਂ ਨੂੰ ਕੁਝ ਖਾ ਪੀ ਲਵਾਂਗੇ ਯਾਰ।
ਆਹੋ, ਮੂਵੀ ਨੂੰ ਤੁਸੀਂ ਐਂ ਕਰਦੇ ਜਿਵੇਂ ਮੈਂ ਕੁਵਾਰੀ ਹੋਵਾਂ, ਵਿਆਹੀ ਵਰੀ ਆ ਮੈਂ, ਕੰਮ ਧੰਦੇ ਹੁਣ ਮੈਨੂੰ ਹੀ ਕਰਨੇ ਪੈਣੇ ਆ।
ਉਹ ਯਾਰ
ਉਹ ਤਾਂ ਚਲੀ ਗਈ ਮਨਿੰਦਰ।
ਸੱਚੀ ਤੈਨੂੰ ਭੇਜਣ ਨੂੰ ਦਿਲ ਨਹੀਂ ਕਰਦਾ, ਇੱਕ ਤੂੰ ਤੁਰੀ ਜਾਂਦੀ ਆ ਬਸ ਇੰਨਾ ਕਹਿ ਕੇ। ਮੇਰੇ ਦਿਲ ਤੋਂ ਪੁੱਛ ਕੇ ਦੇਖ ਕੀ ਬੀਤਦੀ ਆ।
ਹਾਂ ਤੇ ਫਿਰ ਤੁਸੀਂ ਵੀ ਨਾਲ ਚੱਲੋ ਘਰੇ ਮੇਰੇ।
ਘਰੇ ਆਉਂਗਾ, ਸਾਰਾ ਕੁਝ ਤੈਨੂੰ ਕਹੀ ਤਾਂ ਜਾਣਾ, ਕਰ ਲੈ ਜਿਹੜਾ ਪ੍ਰੋਜੈਕਟ ਹੈਗਾ।
ਚਲ ਜਾਨੂ, ਆਪਾਂ ਨਾ ਛੇਤੀ ਮਿਲਾਂਗੇ ਤੇ ਸਕੀਮ ਆਪਣੀ ਪਰਫੈਕਟ ਹੋਣੀ ਚਾਹੀਦੀ ਹੈ, ਠੀਕ ਹੈ?
ਠੀਕ ਆ। ਹੂੰ।
ਬਾਕੀ ਆਪਾਂ ਫੋਨ ਤੇ ਗੱਲਾਂ ਕਰਦੇ ਰਵਾਂਗੇ।
ਬਸ ਤੇਰਾ ਹੁਣ ਤਾਂ ਕੰਮ ਸਾਰਾ ਤੇਰਾ ਰਹਿ ਗਿਆ, ਮੈਂ ਤਾਂ ਜਿਹੜਾ ਮੇਰਾ ਸੀਗਾ ਮੇਰੇ ਸਿਰ ਤੇ ਸਾਰਾ ਕਰਤਾ ਨਾ ਮੈਂ ਉਹਦਾ ਕੰਪਲੀਟ।
ਹੂੰ ਹੂੰ ਹੂੰ, ਮੰਨਦੀ ਆ ਮੈਂ।
ਚੱਲ ਜਾ, bye, love you too.
ਚਲੋ ਠੀਕ ਹੈ, bye, love you.
ਕੱਢ ਕਰਾਂ ਘਰੋਂ ਬਾਹਰ ਯਾਰ ਸਾਰਿਆਂ ਨੂੰ, ਇਸ ਤੋਂ ਬਾਅਦ ਦੇਣੇ ਕੀ ਬਣਦਾ। ਐਂ ਤਾਂ ਨਾ ਵੱਡਾ ਸਰਦਾਰ ਬਣਿਆ ਫਿਰਦਾ ਸੀ, ਪੰਗਾ ਕਿਹਦੇ ਨਾਲ ਲਿਆ?
ਮੰਮੀ, ਆ ਗਏ ਤੁਸੀਂ?
ਹਾਂ, ਆ ਗਈ ਪੁੱਤ।
ਸਤਿ ਸ਼੍ਰੀ ਅਕਾਲ ਮੰਮੀ।
ਸਤਿ ਸ੍ਰੀ ਅਕਾਲ, ਹੋ ਠੀਕ ਹੈ?
ਹਾਂ ਮੰਮੀ, ਮੈਂ ਠੀਕ ਆ, ਆ ਜਾਓ ਅੰਦਰ।
ਆ ਜਾ ਪੁੱਤ। ਹੋਰ ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ, ਬਹਿ ਜਾ।
ਬੈਠੀ।
ਤੁਹਾਡਾ ਕਿਵੇਂ ਆਉਣਾ ਹੋ ਗਿਆ ਅੱਜ?
ਕਿਉਂ, ਮੇਰੀ ਧੀ ਦਾ ਘਰ ਹੈ, ਮੈਂ ਆ ਨਹੀਂ ਸਕਦੀ ਕਿ ਤੁਹਾਡੇ ਤੋਂ ਪਰਮਿਸ਼ਨ ਲਵਾਂ ਕੋਈ?
ਲੈ, ਮੈਂ ਤਾਂ ਉਹ ਪੁੱਛ ਲਿਆ, ਐ ਛੱਤਣੀ ਕਿਉਂ ਚੜਦੀ ਐ? ਆ ਸਕਦੀ ਐ ਧੀ ਨੂੰ ਮਿਲਣ।
ਨਾ ਮੱਥੇ ਤੇ ਔੜੀਆਂ ਤਾਂ ਐ ਪਾ ਲੀਆਂ ਜਿਵੇਂ ਮੇਰਾ ਇਸ ਘਰ ਵਿੱਚ ਕੁਝ ਵੀ ਨਹੀਂ, ਮੈਂ ਆ ਨਹੀਂ ਸਕਦੀ।
ਕਾਹਨੂੰ ਐਵੇਂ ਤੱਤੀ ਹੁੰਨੀ ਐ? ਮੈਂ ਤਾਂ ਤੈਨੂੰ ਸਵਾਈ ਕੀ ਪੁੱਛ ਲਿਆ। ਚੱਲ ਕੋਈ ਨਹੀਂ, ਮਿਲ ਆਪਦੀ ਧੀ ਨੂੰ। ਕੁੜੇ ਬੁਲਬੁਲ।
ਆਉਣੀ ਆ ਮੰਮੀ, ਪਾਣੀ ਲੈ ਕੇ।
ਮਿਲ ਗਈ ਉਹ।
ਆ ਜਾ।
ਗੇਟ ਉਸੇ ਨਹੀਂ ਖੋਲਿਆ।
ਹਲੋ ਮੰਮੀ, ਪਾਣੀ।
ਲੈ।
ਆ ਜਾ, ਬਹਿ ਜਾ।
ਤੇਰੀ ਮਾਂ ਭਾਈ ਤੈਨੂੰ ਮਿਲਣ ਆਈ ਐ, ਮਾਵਾਂ ਧੀਆਂ ਗੱਲਾਂ ਬਾਤਾਂ ਕਰ ਲੂ।
ਤੁਸੀਂ ਵੀ ਬਹਿ ਜਾਓ ਮੰਮੀ।
ਨਾ ਬਸ ਆਉਣੀ ਆ ਮੈਂ, ਮਾੜਾ ਜਿਹਾ ਉੱਧਰ ਮੈਂ ਕੰਮ ਜਾ ਕੇ ਆਉਣਾ ਕਿਸੇ ਦੇ।
ਦੇਖਿਆ, ਮੱਥੇ ਤੇ ਔੜੀਆਂ ਪੈ ਗਈਆਂ ਸੱਤ ਮੈਨੂੰ ਵੇਖ ਕੇ।
ਐਵੇਂ ਕਾਹਤੋਂ ਕਰਦੀ ਹੈ ਇਹ ਤੁਹਾਡੇ ਨਾਲ?
ਤੈਨੂੰ ਪਤਾ ਨਹੀਂ ਧੀਏ ਇਸ ਗੱਲ ਦਾ, ਇਹ ਕਿਉਂ ਕਰਦੀ ਹੈ ਮੇਰੇ ਨਾਲ।
ਚਲ ਛੱਡ ਮੰਮੀ ਇਹ ਗੱਲਾਂ।
ਹਾਂ ਪੁੱਤ।
ਤੈਨੂੰ ਇੰਨਾ ਪਤਾ ਹੈ ਮੈਂ ਤੈਨੂੰ ਇੱਥੇ ਕਾਹਤੋਂ ਸੱਦਿਆ?
ਹਾਂ ਦੱਸ, ਇਹੀ ਤਾਂ ਮੈਂ ਤੈਨੂੰ ਪੁੱਛਦੀ ਸੀ। ਮੈਨੂੰ ਤਾਂ ਘਰ ਲੈਣਾ ਔਖਾ ਹੋ ਗਿਆ ਵੀ ਉਹ ਟਾਈਮ ਕਿਹੜਾ ਹੈ, ਜਿਹੜੇ ਟਾਈਮ ਮੈਂ ਮੇਰੀ ਧੀ ਕੋਲੇ ਜਾਵਾਂ, ਵੀ ਪਤਾ ਨਹੀਂ ਇਹ ਜਿਹੀ ਕੀ ਗੱਲ ਹੋ ਗਈ। ਸੁੱਖ ਤਾਂ ਹੈ?
ਸੁੱਖ ਤਾਂ ਹੈਗੀ ਐ, ਨਾਲੇ ਖੁਸ਼ਖਬਰੀ, ਮਨਿੰਦਰ ਨੂੰ ਘਰੋਂ ਕਢਵਾਤਾ ਮੈਂ।
ਵਾਹ ਵਾਹ ਧੀਏ ਮੇਰੀਏ, ਆਹ ਤਾਂ ਬਹੁਤ ਸੋਹਣਾ ਕੰਮ ਕੀਤਾ ਤੂੰ, ਮਨਿੰਦਰ ਨੂੰ ਘਰੋਂ ਕਢਾਤਾ।
ਇੱਕ ਕੰਡਾ ਤਾਂ ਮੈਂ ਕੱਢਤਾ, ਨਾਲ ਦੀ ਨਾਲ ਦੂਜਾ ਕੰਡਾ ਵੀ ਕੱਢਤਾ। ਮਨਿੰਦਰ ਦੇ ਪਿਓ ਨੂੰ ਮੈਂ ਜੇਲ੍ਹ ਭਿਜਵਾਤਾ।
ਵਾਹ, ਕੀ ਬਾਤ ਹੈ, ਬਹੁਤ ਸੋਹਣਾ ਕੰਮ ਕੀਤਾ ਧੀਏ ਤੂੰ ਤਾਂ।
ਆਈ ਆ ਮੰਮੀ, ਫਿਰ ਤੁਹਾਨੂੰ ਪਤਾ ਹੀ ਹੈ ਮੈਂ ਕਿੰਨੀ ਚਲਾਕ ਆ, ਤੇ ਮੇਰਾ ਕੰਮ ਤਾਂ ਮਿੰਟਾਂ 'ਚ ਨਿਬੜਿਆ।
ਨਹੀਂ ਐ ਤਾਂ ਮੈਨੂੰ ਮੇਰੀ ਧੀ ਤੇ ਮਾਣ ਹੈ ਵੀ ਚੁਟਕੀਆਂ 'ਚ ਕੰਮ ਕਰਦੀ ਐ।
ਤੇ ਧੀ ਕਿਹਦੀ ਆ? ਮੈਂ ਆਪਣੀ ਮੰਮੀ ਦੀ ਆ।
ਫਿਰ ਇੱਕ ਗੱਲ ਹੋਰ ਸੁਣ।
ਮੰਮੀ, ਕੋਈ ਸੁਣ ਨਾ ਲਵੇ, ਹੌਲੀ ਬੋਲ।
ਉੱਧਰ ਗਈ ਨਿੰਮ ਥੱਲੇ।
ਕੋਈ ਪਤਾ ਨਹੀਂ ਲੱਗਦਾ, ਕੰਨ ਇੱਧਰ ਹੀ ਹੁੰਦੇ ਨੇ।
ਇੱਕ ਗੱਲ ਹੋਰ ਕਰ, ਹੁਣ ਜਿਹੜਾ ਘਰ ਦਾ ਵਾਰਸ ਹੈ ਮਨਿੰਦਰ ਦਾ ਮੁੰਡਾ।
ਹਾਂ।
ਹੁਣ ਤੂੰ ਉਹਨੂੰ ਵੀ ਚੱਕ ਦੇ ਤੇ ਆ ਸਾਰਾ ਕੁਝ ਫਿਰ ਆਪਣਾ ਹੀ ਹੋ ਜੂ।
ਹਾਂ ਮੰਮੀ, ਗੱਲ ਤਾਂ ਤੇਰੀ ਸਹੀ ਹੈ, ਪਰ ਮੈਨੂੰ ਐ ਨਹੀਂ ਸਮਝ ਆਉਂਦੀ ਉਹਦੇ ਮੁੰਡੇ ਨੂੰ ਮੈਂ ਖਤਮ ਕਿਵੇਂ ਕਰਾਂ। ਜਦੋਂ ਵੀ ਮੈਂ ਉਹਨੂੰ ਖਤਮ ਕਰਨ ਬਾਰੇ ਸੋਚਦੀ ਆ ਨਾ, ਕੋਈ ਨਾ ਕੋਈ ਮਤਲਬ ਰੁਕਾਵਟ ਆ ਹੀ ਜਾਂਦੀ ਹੈ ਮੇਰੇ ਰਾਹ 'ਚ।
ਤੂੰ ਕੋਈ ਲਾ ਪੁੱਤ ਇਹੋ ਜਿਹੀ ਸਕੀਮ, ਜਿਹੜਾ ਦਾ ਵੀ ਪੱਤਾ ਸਾਫ਼ ਹੋ ਜੇ। ਤੇ ਰਹੀ ਗੱਲ ਆਹ ਤੇਰੀ ਸੱਸ ਦੀ, ਇਹਨੂੰ ਤਾਂ ਮੈਂ ਆਪੇ ਹੀ ਦੇਖ ਲੂੰ। ਮੇਰੇ ਵੀ ਦਿਲ 'ਚ ਹੀ ਰੜਕਦੀਆਂ ਜਿਹੜੀਆਂ ਮੇਰੇ ਨਾਲ ਇਹਨੇ ਕੀਤੀਆਂ।
ਕੋਈ ਨਾ ਮੰਮੀ, ਬਦਲਾ ਤਾਂ ਆਪਾਂ ਜ਼ਰੂਰ ਲਵਾਂਗੇ, ਚਿਣ ਚਿਣ ਕੇ ਲਵਾਂਗੇ। ਜਿਹੜਾ ਕੁਝ ਤੇਰੇ ਨਾਲ ਕੀਤਾ ਨਾ, ਮੈਨੂੰ ਸਾਰਾ ਪਤਾ।
ਤੇ ਹੁਣ ਤਾਂ ਇਹਨੂੰ ਕਹਿੰਦੇ ਨਹੀਂ ਮਨਿੰਦਰ ਨੂੰ ਲਿਆਉਣ ਨੂੰ?
ਨਾ ਮੰਮੀ, ਕਦੇ ਵੀ ਨਹੀਂ। ਇਹਦੇ ਪਿਓ ਨੇ ਨਾ ਇਹੋ ਜਿਹੀ ਹਰਕਤ ਕਰਤੀ ਸੀਗੀ, ਕਿਸੇ ਕੁੜੀ ਨਾਲ ਰੇਪ ਹੋ।
ਬੂ ਮੈਂ ਮਰ ਗਈ।
ਤਾਂ ਹੀ ਤਾਂ ਹੈ ਵੀ ਜੇ ਪਿਓ ਇਹੋ ਜਿਹਾ ਹੈ, ਤੇ ਆਪ ਕਿਹੜਾ ਘੱਟ ਹੋਣੀ। ਕਿੱਥੇ ਕਿੱਥੇ ਉਹ ਮੈਂ ਕੀ ਬੋਲਾਂ ਮੰਮੀ, ਮੇਰੇ ਤਾਂ ਜ਼ੁਬਾਨ ਗੰਦੀ ਹੋ ਜਾਊਗੀ।
ਬਸ ਪੁੱਤ, ਇਹੋ ਜਿਹੇ ਗੰਦਿਆਂ ਦਾ ਨਾਂ ਲੈਣਾ ਹੀ ਗਲਤ ਹੈ।
ਹੋਰ।
ਨਾ ਉਹਨੂੰ ਸ਼ਰਮ ਨਹੀਂ ਆਈ ਚੋਰਿਆਂ ਨੂੰ ਇਹੋ ਜਿਹਾ ਕੰਮ ਕਰਦੇ ਨੂੰ?
ਮੰਮੀ, ਪਹਿਲੇ ਤਾਂ ਭੁੱਕੀ ਕੇਸ 'ਚ ਫੜਿਆ ਗਿਆ, ਠੀਕ ਹੈ, ਉਸ ਤੋਂ ਬਾਅਦ ਆਹ ਕਾਂਡ ਕਰਤਾ, ਜਨਾਨੀ ਨੂੰ ਰੋਜ਼ ਛੇੜਦਾ ਸੀਗਾ।
ਓਹੋ, ਦੇਖ ਲੈ ਕਿੱਡਾ ਨੀਚ ਬੰਦਾ ਗਿਰਿਆ ਹੋਇਆ ਨਾ।
ਜੈ ਵੱਡਾ। ਹੋਰ ਵਹਿ ਵਰਾ ਬੰਦਾ ਜਵਾਕਾਂ ਵਾਲਾ ਹੋ ਕੇ, ਪੋਤਿਆਂ ਵਾਲਾ ਹੋ ਕੇ ਤਾਂ ਵੀ ਇਹ ਲੱਛਣ ਕਰਦਾ ਫਿਰਦਾ।
ਹਾਂ, ਨਹੀਂ ਤਾਂ ਹੀ ਤਾਂ ਇਹਨੂੰ ਕੋਈ ਪਿੰਡ 'ਚ ਨਹੀਂ ਪੁੱਛਦਾ, ਪਿੰਡ 'ਚ ਇਹਦੀ ਜਮਾ ਧੇਲਾ ਹੋਈ ਪਈ ਐ, ਕੋਈ ਨਹੀਂ ਸਿਆਣਦਾ ਇਹਨੂੰ।
ਹਮ, ਹਮ।
ਤੇ ਇਹੋ ਜੀ ਧੀ ਐ। ਹਾਂ
ਗੱਲ ਤਾਂ ਉਹੀ ਹੈ ਮੰਮੀ, ਚਲ ਵਧੀਆ ਹੋਇਆ ਇਹਨੂੰ ਵੀ ਮੈਂ ਘਰੋਂ ਕਢਵਾਤਾ।
ਹਾਂ,
ਹੁਣ ਬਸ ਰਹਿ ਗਿਆ ਇਹਦੇ ਜਵਾਕ ਵਾਲਾ ਕੰਮ, ਤੇ ਮੁੰਡੇ ਨੂੰ ਤਾਂ ਰਾਹ 'ਚ ਮੈਂ ਖਤਮ ਕਰਾਂਗੀ।
ਬਸ ਠੀਕ ਹੈ ਧੀਏ, ਹੁਣ ਤੂੰ ਇਸ ਘਰ 'ਚ ਰਾਣੀ ਬਣ ਕੇ ਰਹਿਣਾ ਹੈ। ਮੈਂ ਕਿਹਾ ਸੀ ਨਾ ਵੀ ਮੇਰੀ ਧੀ ਇਸ ਘਰ ਦੀ ਰਾਣੀ ਹੈ ਤੇ ਰਾਣੀ ਬਣ ਕੇ ਹੀ ਰਹੂਗੀ। ਹਾਂ,
ਹਾਂ ਮੰਮੀ, ਇਸ ਘਰ ਦੀ ਰਾਣੀ ਤਾਂ ਮੈਂ ਹੀ ਆ।
ਤੇ ਅਕਾਸ਼ ਕਿੱਥੇ ਹੈ?
ਪਤਾ ਨਹੀਂ ਇੱਥੇ ਕਿਤੇ ਧੱਕੇ ਖਾਂਦਾ ਹੋਊਗਾ, ਇਹਦਾ ਕਿਹੜਾ ਪਤਾ ਲੱਗਦਾ।
ਨਾ ਕੁੜੀਆਂ ਨਾਲ ਲੈ ਗਈ ਕਿ ਇੱਥੇ ਹੀ ਹੈ?
ਮੈਂ ਇੱਥੇ ਹੀ ਛੱਡ ਗਈ ਮੇਰੇ ਕੋਲ। ਮੇਰਾ ਇਹ ਕੰਮ ਔਖਾ ਕਰ ਗਈ ਵੀ ਇਹਦੀ ਕੁੜੀਆਂ ਤਾਂ ਨਾਲ ਲੈ ਜਾਂਦੀ, ਨਾਲੇ ਮੈਂ ਆਪਦੀ ਕੁੜੀ ਸਾਂਭਦੀ ਆ, ਨਾਲੇ ਇਹਦੇ ਜਵਾਕ ਸਾਂਭਦੀ ਆ ਮੈਂ।
ਓਹੋ,
ਇਹਦੇ ਜਵਾਕਾਂ ਨੂੰ ਤਾਂ ਮੈਂ ਸਾਈਡ ਤੇ ਪਾ ਕੇ ਰੱਖ ਦਿੰਨੀ ਆ ਵੀ ਆਪ ਹੀ ਰੋਈ ਜਾਣਗੇ, ਆਪ ਹੀ ਚੁੱਪ ਹੋਈ ਜਾਣਗੇ।
ਆਹੋ ਨਾ ਤੈਨੂੰ ਕੀ ਲੋੜ ਹੈ ਉਹਦੀ ਖਾਤਰਦਾਰੀ ਕਰਨ ਦੀ?
ਹਾਂ।
ਕਰੇ ਦਾਦੀ ਉਹਨਾਂ ਦੀ, ਤੈਂ ਕੀ ਲੈਣਾ ਉਹਨਾਂ ਤੋਂ?
ਕਿੱਥੇ ਕਰਦੀ ਆ, ਉਹ ਤਾਂ ਸਾਰਾ ਕੰਮ ਮੇਰੇ ਤੇ ਸੌਂਪਿਆ ਪਿਆ ਵੀ ਹਾਂ ਤੂੰ ਘਰ ਦਾ ਕੰਮ ਧੰਦਾ ਵੀ ਕਰ, ਜਵਾਕ ਵੀ ਸਾਂਭ, ਵੀ ਆਪ ਉੱਥੇ ਬੈਠੀ ਪਤਾ ਨਹੀਂ ਕਿਹੜੀ ਸਕੀਮਾਂ ਲਾਉਂਦੀ ਆ।
ਹੂੰ, ਤੂੰ ਕਹਿ ਕਰ ਵੀ ਇੰਨਾ ਕੁ ਕੰਮ ਹੋਊ ਮੈਥੋਂ, ਮੰਮੀ ਆਹ ਕੰਮ ਤੂੰ ਕਰ ਲੈ। ਹਾਂ,
ਪਹਿਲੇ ਇਹਦਾ ਭਾਣਜਾ ਆ ਗਿਆ, ਉਹਨੇ ਅੱਡ ਲਹੂ ਪੀਤਾ ਹੋਇਆ ਸੀ, ਭਾਬੀ ਮੈਨੂੰ ਰੋਟੀ ਦੇ ਦਿਓ, ਲੱਸੀ ਬਣਾ ਕੇ ਦੇ ਦਿਓ, ਵੀ ਤੇਰੀ ਨੌਕਰਾਣੀ ਲੱਗੀ ਆ ਮੈਂ।
ਦੇਖ ਲੈ, ਆਪਦਿਆਂ ਤੇ ਜਾਣ ਕੇ ਸਾਦੀ ਐ, ਤੈਨੂੰ ਕਿਵੇਂ ਐ? ਨੀਚ ਘਰ ਦੀ ਹੈਗੀ ਐ, ਭੁੱਖ ਨੰਗ ਨਾਲੇ ਘੁਲੀ ਹੋਈ ਐ, ਇਹਨੇ ਕੁਛ ਦੇਖਿਆ ਨਹੀਂ ਸੀ ਪੁੱਤ ਪਹਿਲਾਂ। ਮੈਂ ਇਹਦੀ ਸਾਰੀ ਸਟੋਰੀ ਜਾਣਦੀ ਐ। ਹਾਂ
ਉਹੀ ਤਾਂ ਹੈ ਮੰਮੀ, ਨੌਕਰ ਤਾਂ ਆਖਰਕਾਰ ਨੌਕਰ ਹੀ ਰਹਿੰਦੇ ਨੇ।
ਹਾਂ, ਤੈਨੂੰ ਪਤਾ ਹੀ ਐ ਆ ਹੁਣ ਮਸੀਂ ਸਰਦਾਰਨੀ ਕਹਾਉਣ ਬਾਗੀ। ਹਾਂ
ਉਹ ਵੀ ਨਾਮ ਦੀ ਹੈ ਮੰਮੀ ਸਰਦਾਰਨੀ, ਇਹਨਾਂ ਨੂੰ ਕਿਹੜਾ ਪਿੰਡ 'ਚ ਕੋਈ ਮੂੰਹ ਲਾਉਂਦਾ। ਉਹੀ ਰੋਬ ਜਾ ਮਾਰੀ ਜਾਣਗੇ, ਸਾਨੂੰ ਇਹ ਬੰਦਾ ਜਾਣਦਾ, ਪੁਲਿਸ ਵਾਲੇ ਜਾਣਦੇ ਨੇ।
ਪੁੱਤ,
ਪੁਲਿਸ ਵਾਲੇ ਤੋਂ ਹਜੇ ਤੱਕ ਇਹ ਤਾਂ ਪਤਾ ਨਹੀਂ ਲੱਗਿਆ ਗਿਆ ਸੀ।
ਹਾਂ ਨਾ ਤੈਨੂੰ ਜਾਣਦੇ ਐ, ਫਿਰ ਮੁੰਡੇ ਦਾ ਕਿਉਂ ਨਹੀਂ ਪਤਾ ਕਰਾਇਆ ਕਿ ਉਹਦੀ?
ਹਾਂ,
ਹਾਂ, ਉਹ ਜਾਣ ਕੇ ਫੋਕੀਆਂ ਫੜਕਾ ਮਾਰਦੇ ਆ ਵੀ ਕਿਤੇ ਬੁਲਬੁਲ ਡਰ ਜੂਗੀ। ਹਾਂ।
ਮੈਂ ਤਾਂ ਅੱਜ ਤੱਕ ਕਿਸੇ ਤੋਂ ਡਰੀ ਨਹੀਂ, ਨਾ ਮੈਂ ਡਰਾਂ, ਡਰਾਉਣ ਵਾਲਿਆਂ ਚ ਆ ਮੈਂ।
ਬਸ ਧੀਏ, ਜੇ ਮੇਰਾ ਦੁੱਧ ਪੀਤਾ ਨਾ, ਦਬੀ ਨਾ ਇਹਨਾਂ ਤੋਂ, ਦਬਾ ਕੇ ਰੱਖੀ ਇਹਨਾਂ ਨੂੰ। ਹਾਂ।
ਠੀਕ ਹੈ ਮੰਮੀ।